ਅੱਜ ਤੁਹਾਡੇ ਨਾਲ ਉਹ ਨੁਸਖਾ, ਉਹ ਫਾਰਮੂਲਾ ਤੁਹਾਨੂੰ ਬਣਾਉਣਾ ਸਿਖਾਉਣਾ ਹੈ, ਜਿਹੜੇ ਪੇਨ ਕਿਲਰ ਅਸੀਂ ਗੋਲੀਆਂ ਖਾਂਦੇ ਹਾਂ ਦਰਦ ਭਜਾਉਣ ਵਾਲੀਆਂ, ਜਿਹਦਾ ਬੜਾ ਨੁਕਸਾਨ ਹੁੰਦਾ ਹੈ, ਉਹਨਾਂ ਤੋਂ ਵੀ ਪਹਿਲਾਂ ਕੰਮ ਕਰੇਗਾ।
ਦੇਖੋ ਫਰੂਕੀ ਸਾਹਿਬ, ਤਿੰਨ ਚੀਜ਼ਾਂ ਰੱਖੀਆਂ ਅੱਜ ਮੈਂ ਇੱਥੇ, ਇਹ ਅੰਮ੍ਰਿਤ ਕਹਿ ਸਕਦੇ ਹਾਂ ਜੀ। ਆਹ ਲਓ, ਇੰਨਾ ਕੁ ਪਾਣੀ ਲੈ ਲੈਣਾ ਅਸੀਂ, ਇਹਦੇ ਵਿੱਚ
ਠੀਕ ਹੈ। ਇਹ ਤਿੰਨ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਨੇ ਤੁਸੀਂ।
ਤਿੰਨੇ ਚੀਜ਼ਾਂ ਮਿਕਸ ਕਰਕੇ ਤਾਂ ਪਾਣੀ ਬਣ ਜਾਂਦਾ, ਉਹ 'ਚ ਵੀ ਬਣੂਗਾ ਹੁਣ।
ਠੀਕ ਹੈ।
ਆਹ ਦੇਖੋ, ਇਹਦੇ ਵਿੱਚ ਇੱਕ ਦੋ ਠੰਡਾ ਕਰਦਾ ਜਾਊ ਅੰਦਰੋਂ, ਐ ਪੂਰਾ ਠੰਡਾ, ਜਿਵੇਂ ਕਹਿੰਦੇ ਬਰਫ਼ ਦੀ ਕੋਈ ਮੈਂ ਮੂੰਹ 'ਚ ਰੱਖ ਲਿਆ ਹੁੰਦੀ ਡਲੀ ਹੈ ਨਾ, ਉਹ ਕੰਮ ਕਰਨਾ ਇਹਨੇ।
ਇਹ ਤਾਂ ਐਂ ਜਿਵੇਂ ਐਂ ਬਰਫ਼ ਜਾ ਰਹੀ ਉੱਥੇ ਜੀ ਅੰਦਰ।
ਬਸ ਫਰੂਕੀ ਸਾਹਿਬ, ਜਿੰਨੀ ਮਰਜ਼ੀ ਪੇਟ ਦੀ ਸਮੱਸਿਆ ਹੋਵੇ, ਪੇਟ 'ਚ ਜਲਨ ਰਹਿੰਦੀ ਹੋਵੇ, ਖੱਟੇ ਡਕਾਰ ਆਉਂਦੇ ਹੋਣ, ਗੈਸ ਬਣਦੀ ਹੋਵੇ, ਰੋਟੀ ਖਾਣ ਤੋਂ ਬਾਅਦ ਅਫਾਰਾ ਆ ਜਾਂਦਾ ਹੋਵੇ, ਤੁਹਾਡੇ ਪੇਟ ਦੇ ਵਿੱਚ ਅਲਸਰ ਰਹਿੰਦੇ ਹੋਣ, ਤੁਹਾਡੀਆਂ ਆਂਤੜੀਆਂ ਦੇ ਵਿੱਚ ਅਲਸਰ ਰਹਿੰਦੇ ਹੋਣ, ਸਾਰੀਆਂ ਦਾ ਹੱਲ ਅੱਜ ਇਹ ਦੋ ਬੂੰਦਾਂ ਕਰਨਗੀਆਂ। ਇੱਦਾਂ ਪੀ ਲੈਣਾ। ਜਿਨ੍ਹਾਂ ਦਾ ਪੇਟ ਬਾਹਰ ਨੂੰ ਆ ਗਿਆ, ਪੇਟ ਵਧੀ ਜਾਂਦਾ, ਇਹਨੂੰ ਲਗਾਤਾਰ ਪੀਣਾ ਸ਼ੁਰੂ ਕਰ ਲਓ, ਪੇਟ ਨਾਲ ਲੱਗ ਜੂ।
ਹਾਂਜੀ
ਫੁੱਟਬਾਲ ਵਾਂਗੂ ਕਹਿੰਦੇ ਹੁੰਦੇ ਨਾ, ਪੇਟ ਬਾਹਰ ਆ, ਅੰਦਰ ਹੋ ਜੂ।
ਹਾਂਜੀ।
ਇਹਦੇ ਰਿਜ਼ਲਟ ਇੰਨੇ ਫਾਸਟ ਨੇ, ਤੁਸੀਂ ਲਓਗੇ ਨਾਲ ਹੀ ਤੁਹਾਨੂੰ ਤੁਰੰਤ ਅਸਰ ਆ।
ਡਾਕਟਰ ਸਾਹਿਬ ਦਾ ਕਹਿਣਾ ਸੀ ਇਹ ਪਿਘਲ ਜਾਏਗਾ, ਪਾਣੀ ਦਾ ਰੂਪ ਲੈ ਲੇਗਾ ਇਹ ਚੀਜ਼, ਤੇ ਪਾਣੀ ਬਣਨਾ ਸ਼ੁਰੂ ਹੋ ਗਿਆ ਇਹ ਨੁਸਖੇ ਫਾਰਮੂਲੇ ਦਾ। ਭੈਣਾਂ ਨੂੰ ਕੀ ਖਾਸ ਕਰਕੇ ਫਾਇਦਾ ਹੋਣ ਵਾਲਾ ਜੀ?
ਜਿਵੇਂ ਉਲਟੀ ਆਉਂਦੀ ਹੁੰਦੀ ਆ, ਉਹਦੇ ਲਈ ਪਿਆਜ਼ ਦੇ ਰਸ ਦੇ ਵਿੱਚ ਦੋ ਬੂੰਦਾਂ ਪਾ ਕੇ ਪੀਣ ਨਾਲ ਉਲਟੀ ਤੁਰੰਤ ਉਲਟੀ ਨੂੰ ਤੁਰੰਤ ਆਰਾਮ ਮਿਲਦਾ।
ਜਿਹੜੇ ਕਹਿੰਦੇ ਨਾ ਸਾਡੇ ਜੋੜਾਂ 'ਚ ਦਰਦ ਬਹੁਤ ਰਹਿੰਦਾ, ਮੇਰੇ ਤੋਂ ਤਾਂ ਉੱਠਣ ਨੂੰ ਮੇਰਾ ਜੀਅ ਨਹੀਂ ਕਰਦਾ, ਮੇਰੇ ਤਾਂ ਤੁਰ ਨਹੀਂ ਹੁੰਦਾ, ਗੋਡੇ ਆਕੜੇ ਪਏ ਨੇ, ਗੋਡੇ ਸਿੱਧੇ ਨਹੀਂ ਹੁੰਦੇ, ਖੜ੍ਹ ਨਹੀਂ ਹੁੰਦਾ, ਬੈਠ ਨਹੀਂ ਹੁੰਦਾ, ਰਾਤ ਨੂੰ ਪਾਸੇ ਹੀ ਲੈਂਦਾ ਰਹਿਣਾ। ਇੱਕ ਦੋ ਤਿੰਨ ਚਾਰ ਗੋਡਿਆਂ ਦਾ ਦਰਦ ਖਤਮ ਕਰ ਦਿੰਦਾ ਹੈ ਰਾਤੋਂ ਰਾਤ ਆ ਜੀ।
ਰਾਤੋਂ ਰਾਤ।
ਇਹ ਫਾਸਟ ਰਿਜ਼ਲਟ ਆ, ਘਰੇ ਦਿੱਤੀ ਆ ਤੁਹਾਨੂੰ ਨੁਸਖਾ, ਘਰੇ ਕਰਕੇ ਦੇਖਿਓ, ਅਜਮਾ ਕੇ ਦੇਖਿਓ, ਫਿਰ ਮੈਨੂੰ ਫੋਨ ਕਰਕੇ ਦੱਸਿਓ।
ਹੋਰ ਕਿੱਥੇ ਕਿੱਥੇ ਕੰਮ ਕਰੇਗਾ
ਇੱਕ ਦੋ ਦੋ ਬੂੰਦਾਂ ਪਾਓ, ਇਹਨੂੰ ਸੁੰਘ ਲਓ,
ਜੀ? ਅੱਛਾ ਜੀ, ਸੁੰਘਣ ਨਾਲ ਵੀ ਜ਼ੁਕਾਮ।
ਸੁੰਘ ਲਓ ਜੀ। ਜਿਹਦਾ ਨੱਕ ਜਾਮ ਰਹਿੰਦਾ, ਬੰਦ ਰਹਿੰਦਾ, ਨੱਕ ਖੁੱਲ੍ਹ ਜੂ, ਨਾਲੇ ਸਿਰ ਨੂੰ ਆਰਾਮ ਮਿਲੂਗਾ ਤੁਹਾਡੇ, ਜਿਹਦਾ ਸਿਰ ਦਰਦ ਕਰਦਾ।
ਫਿਰ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲੋਂ ਇਹ ਨੁਸਖੇ ਫਾਰਮੂਲੇ ਤਾਂ ਨਹੀਂ ਜੀ ਅਸੀਂ ਕੁਝ ਕਰਨਾ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ, ਜਾਂ ਜਿਹੜੀਆਂ ਬਹੁਤ ਜ਼ਿਆਦਾ ਪੁਰਾਣੀਆਂ ਡਿਜ਼ੀਜ਼ ਹੋ ਜਾਂਦੀਆਂ ਨੇ,
ਜਿਵੇਂ ਅਕਸਰ ਮੈਡਮ ਬੂੰਦਾਂ ਦਿਖਾਉਂਦੇ ਨੇ ਸਾਡੀਆਂ ਇਲੈਕਟ੍ਰੋਪੈਥੀ ਦੀਆਂ, ਜਿਹਨੂੰ ਮੈਂ ਅੰਮ੍ਰਿਤ ਕਹਿੰਦਾ, ਉਹ ਸਾਡਾ ਤਿਆਰ ਆ ਜੀ। ਜਿੰਨੀਆਂ ਬਿਮਾਰੀਆਂ ਗਿਣਾ ਲਈਏ ਉਨੀਆਂ ਥੋੜ੍ਹੀਆਂ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕੰਮ ਕਰਦੀਆਂ ਨੇ।
ਚਾਹੇ ਉਹ ਸਾਡੇ ਬੀਬੀਆਂ ਹੋਣ ਚਾਹੇ ਸਾਡੇ ਬਜ਼ੁਰਗ ਹੋਣ, ਤੇ ਉਹ ਕਹਿੰਦੇ ਜੀ ਸਾਡਾ ਤਾਂ ਯੂਰਿਕ ਐਸਿਡ ਇੰਨਾ ਵਧਿਆ ਪਿਆ, ਕੋਈ ਦਵਾਈ ਅਸਰ ਹੀ ਨਹੀਂ ਕਰਦੀ। ਇਹ ਅੰਮ੍ਰਿਤ ਧਾਰਾ ਉਹਦੇ ਤੇ ਅਸਰ ਕਰੇਗੀ ਜਾਂ ਤੁਹਾਡੀ ਇਲੈਕਟ੍ਰੋਪੈਥੀ ਉਹਦੇ ਤੇ ਅਸਰ ਕਰੇਗੀ?
ਫਰੂਕੀ ਸਾਹਿਬ, ਜਿਹੜੇ ਸਾਡੀ ਇਲੈਕਟ੍ਰੋਪੈਥੀ ਆ, ਯੂਰਿਕ ਐਸਿਡ ਨੂੰ ਜੜ੍ਹ ਚੋਂ ਖਤਮ ਕਰ ਦਿੰਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਉਹ ਨੁਸਖਾ, ਉਹ ਫਾਰਮੂਲਾ ਤੁਹਾਨੂੰ ਬਣਾਉਣਾ ਸਿਖਾਉਣਾ ਹੈ, ਜੋ ਨੁਸਖਾ, ਜੋ ਫਾਰਮੂਲਾ ਤੁਹਾਨੂੰ ਡਾਕਟਰਾਂ ਦੇ ਬੂਹੇ ਖੜਕਾਉਣ ਤੋਂ ਰੋਕੇਗਾ, ਖਾਸ ਕਰਕੇ ਰਾਤ ਬਰਾਤੇ ਜਿਹੜਾ ਦਰਦ ਹੈਗਾ ਸਾਡੇ ਕਈ ਵਾਰ ਸਿਰ 'ਚ ਹੁੰਦਾ ਹੈ, ਕਈ ਵਾਰ ਲੱਤਾਂ 'ਚ ਹੁੰਦਾ ਹੈ, ਕਈ ਵਾਰ ਪੇਟ 'ਚ ਹੁੰਦਾ ਹੈ, ਕਈ ਵਾਰ ਅਸੀਂ ਕਹਿ ਲਈਏ ਕਿ ਸਾਡੀਆਂ ਜਿਹੜੀਆਂ ਪੈਰਾਂ ਦੀਆਂ ਤਲੀਆਂ ਦੁਖਣ ਲੱਗ ਜਾਂਦੀਆਂ ਨੇ, ਹੱਡ ਜੋੜ ਦੁਖਣ ਲੱਗ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਕਿਸੇ ਡਾਕਟਰ ਕੋਲ, ਕਿਸੇ vaid ਕੋਲ, ਕਿਸੇ ਹਕੀਮ ਕੋਲ ਜਾਣ ਦੀ ਲੋੜ ਨਹੀਂ। ਸਗੋਂ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਉਹ ਤੁਹਾਡੇ ਜਿਹੜੇ ਪੇਨ ਕਿਲਰ ਅਸੀਂ ਗੋਲੀਆਂ ਖਾਂਦੇ ਹਾਂ ਦਰਦ ਭਜਾਉਣ ਵਾਲੀਆਂ, ਜਿਹਦਾ ਬੜਾ ਨੁਕਸਾਨ ਹੁੰਦਾ ਹੈ, ਉਹਨਾਂ ਤੋਂ ਵੀ ਪਹਿਲਾਂ ਕੰਮ ਕਰੇਗਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਸਾਡੇ ਨਾਲ ਸਾਰੀਆਂ ਚੀਜ਼ਾਂ ਸਾਂਝਾ ਕਰਨਗੇ ਏਪੀ ਇਲੈਕਟ੍ਰੋ ਹੋਮਿਓਪੈਥੀ ਦੇ ਡਾਕਟਰ ਜੋੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ ਤੁਹਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਪਿਛਲੀ ਵੀਡੀਓ ਅਸੀਂ ਪਾਈ ਸੀ ਤੁਹਾਡੀ, ਉਹ ਜਿਹੜਾ ਬੱਚਾ ਹੈ ਤੇ ਬਹੁਤ ਲੋਕਾਂ ਨੇ ਉਸ ਤੋਂ ਬਾਅਦ ਫਾਇਦਾ ਹੋਇਆ, ਬਹੁਤ ਲੋਕਾਂ ਨੇ ਧੰਨਵਾਦ ਦੇ ਮੈਸੇਜ ਵੀ ਭੇਜੇ ਨੇ। ਔਰ ਖਾਸ ਕਰਕੇ ਅਸੀਂ ਜੇਕਰ ਉਹ ਗੱਲ ਕਰੀਏ ਬੱਚੇ ਦੀ, ਇਹ ਬੱਚੇ ਦਾ ਮਿਰੇਕਲਸ ਕਿਵੇਂ ਹੋਇਆ ਸੀ, ਕਿਹੜੀ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਦੱਸਿਆ ਸੀ ਜਿਹੜਾ ਜਿਹਦੀ ਹਾਈਟ ਤਿੰਨ ਫੁੱਟ ਚਾਰ ਇੰਚ ਤੋਂ ਤਿੰਨ ਫੁੱਟ ਅੱਠ ਇੰਚ ਤੋਂ ਉੱਪਰ ਹੋ ਗਈ ਹੈ ਹੁਣ?
ਫਾਰੂਕੀ ਸਾਹਿਬ ਦੇਖੋ, ਕੁਦਰਤ ਬੜੀ ਬੇਅੰਤ ਆ। ਜੇ ਉਹਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਨਾ, ਦੁਨੀਆ ਤੇ ਭੇਜਿਆ, ਤਾਂ ਉਹ ਬੱਚੇ ਨੂੰ ਕਦੇ ਵੀ ਦੁੱਖਾਂ 'ਚ ਨਹੀਂ ਦੇਖ ਸਕਦਾ। ਕੁਝ ਸਾਡੇ ਕੋਲੋਂ ਕਮੀਆਂ ਹੋ ਜਾਂਦੀਆਂ ਨੇ, ਸਾਡੇ ਕੋਲੋਂ ਕੁਝ ਘਾਟਾਂ ਰਹਿ ਜਾਂਦੀਆਂ ਨੇ, ਜਿਹਦੇ ਕਰਕੇ ਸਾਡੇ ਬੱਚੇ ਅਪਾਹਜ ਪੈਦਾ ਹੁੰਦੇ ਨੇ, ਜਾਂ ਸਾਡੇ ਬੱਚੇ ਮਨ ਬੁੱਧੀ ਪੈਦਾ ਹੁੰਦੇ ਨੇ, ਜਾਂ ਵਿਕਾਸ ਰੁਕ ਜਾਂਦਾ, ਜਾਂ ਕਹਿ ਦਿੰਦੇ ਨੇ ਦੁਬਲੇ ਪਤਲੇ, ਜਿਵੇਂ ਸਿਹਤ ਨਹੀਂ ਬਣਦੀ ਬੱਚਾ, ਸੋਕੜਾ ਜਿਹਨੂੰ ਕਹਿ ਦਿੰਦੇ ਆ।
ਹੂੰ ਹੂੰ
ਇਹ ਕੁਝ ਕਮੀਆਂ ਸਾਡੀਆਂ ਹੁੰਦੀਆਂ ਨੇ। ਕੁਦਰਤ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ ਜਾਂ ਉਹਨੂੰ ਗਰਭ ਦੇ ਵਿੱਚ ਜਦੋਂ ਬੱਚਾ ਹੁੰਦਾ ਉਹ ਤੰਦਰੁਸਤ ਹੁੰਦਾ, ਜਦੋਂ ਗਰਭ ਤੋਂ ਬੱਚਾ ਬਾਹਰ ਆਉਂਦਾ ਉਹ ਕੁਝ ਸਾਡੀਆਂ ਨਲਾਇਕੀਆਂ, ਸਾਡੀਆਂ ਥੋੜ੍ਹੀਆਂ ਜਿਹੀਆਂ ਸਾਡੇ ਕੋਈ ਕਮੀਆਂ ਪੇਸ਼ੀਆਂ ਜਾਂ ਸਾਡੀ ਸਾਂਭ ਸੰਭਾਲ ਵਿੱਚ ਕੋਈ ਦਿੱਕਤ ਆ ਜਾਂਦੀ ਹੈ, ਜਿਹਦੇ ਕਰਕੇ ਬੱਚਿਆਂ ਨੂੰ ਇੱਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਾਰੂਕੀ ਸਾਹਿਬ, ਜਦੋਂ ਬ੍ਰੇਨ ਦੇ ਸੈੱਲ ਕੰਮ ਕਰਨਾ ਬੰਦ ਕਰ ਦਿੰਦੇ ਨੇ, ਘੱਟ ਜਾਂਦੇ ਨੇ, ਬਹੁਤ ਘੱਟ ਜਾਂਦੇ ਨੇ, ਤਾਂ ਸਾਨੂੰ ਇੱਦਾਂ ਦੀਆਂ ਪ੍ਰੋਬਲਮਸ ਨਾਲ ਜੂਝਣਾ ਪੈ ਜਾਂਦਾ।
ਜੀ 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 ਮਤਲਬ ਉਹਦੇ ਵਿੱਚ ਤੁਸੀਂ ਇਹ ਗੱਲ ਵੀ ਮੰਨਦੇ ਹੋ ਕਿ ਜਿਹੜਾ ਉਹ ਬੱਚਾ ਹੈਗਾ ਸੀ, ਗੋਲੀਆਂ ਦਾ, ਕੈਪਸੂਲਾਂ ਦਾ, ਦਰਦ ਨਿਵਾਰਕ ਹੋ ਸਕਦਾ ਕੋਈ ਰੋਲ ਹੋਵੇ?
ਸਾ ਦੇਖੋ ਫਾਰੂਕੀ ਸਾਹਿਬ, ਕਹਿ ਨਹੀਂ ਸਕਦੇ। ਹੁਣ ਮੈਂ ਕਹਾਂ ਜੀ ਉਹ ਜੀ ਬੜੀਆਂ ਪੇਨ ਕਿਲਰ ਖਾਂਦਾ ਸੀ, ਉਹ ਉਹ ਮੈਂ ਨਾ ਉਹਨਾਂ ਦੇ ਮੈਨੂੰ ਮਾਂ ਬਾਪ ਨੇ ਦੱਸਿਆ, ਨਾ ਮੈਂ ਉਹਨਾਂ ਨੂੰ ਪੁੱਛਿਆ।
ਠੀਕ ਹੈ,
ਹੋ ਸਕਦਾ ਕਾਰਨ ਹੋਵੇ, ਜਾਂ ਛੋਟੇ ਹੁੰਦੇ ਬੱਚੇ ਨੂੰ ਜਨਮ ਵੇਲੇ ਕੋਈ ਇੱਦਾਂ ਦੀ ਸਟੀਰੋਇਡ ਮੈਡੀਸਨ ਦਿੱਤੀ ਜਾਵੇ ਜਾਂ ਕੁਛ ਹੋ ਜਾਵੇ, ਉਹਦੇ ਨਾਲ ਸੈਲਸ ਜਿਹੜੇ ਨੇ ਕੰਮ ਪੂਰੇ ਪ੍ਰੋਪਰ ਕਰਦੇ ਨਹੀਂ, ਜਿਹੜਾ ਹਾਈਟ ਵਾਲਾ ਗਲੈਂਡ ਹੁੰਦਾ ਉਹ ਪ੍ਰੋਪਰ ਕੰਮ ਨਹੀਂ ਕਰਦਾ, ਗਰੋਥ ਨਹੀਂ ਕਰਦਾ, ਤਾਂ ਉਹ ਰੁਕ ਜਾਂਦਾ।
ਠੀਕ ਹੈ।
ਅਤੇ ਉਹਦੇ ਵਿੱਚ ਫਾਰੂਕੀ ਸਾਹਿਬ ਜੇ ਇੱਦਾਂ ਦੀ ਕੋਈ ਆਉਂਦੀ ਆ ਨਾ, ਨੈਚੁਰੋਪੈਥੀ ਵਾਲੇ ਨੂੰ ਜ਼ਰੂਰ ਮਿਲੋ।
ਠੀਕ ਹੈ,
ਜੇ ਆਪਾਂ ਐਲੋਪੈਥੀ ਕੀ ਹੁੰਦੀ ਆ, ਤੁਰੰਤ ਟਰੀਟਮੈਂਟ, ਜੇ ਐਕਸੀਡੈਂਟਡ ਕੇਸ ਹੋ ਗਏ ਜਾਂ ਕੋਈ ਹੋ ਗਿਆ, ਉਹਦੇ ਵਿੱਚ ਵਧੀਆ ਕੰਮ ਕਰਦੀਆਂ ਨੇ।
ਠੀਕ ਹੈ
ਅਸੀਂ ਨਹੀਂ ਕਹਿੰਦੇ ਮਾੜਾ ਕੰਮ ਕਰਦੀਆਂ, ਵਧੀਆ ਜਾਨ ਬਚਾ ਜਾਂਦੀਆਂ ਨੇ। ਪਰ ਜੇ ਤੁਹਾਨੂੰ ਕਰੋਨਿਕ ਬਿਮਾਰੀਆਂ ਨੇ, ਭਿਆਨਕ ਬਿਮਾਰੀਆਂ ਨੇ, ਜਾਂ ਤੁਹਾਨੂੰ ਇੱਦਾਂ ਦਾ ਲੱਗਦਾ ਵੀ ਸਾਡਾ ਬੱਚਾ ਵਿਕਾਸ ਨਹੀਂ ਕਰ ਰਿਹਾ, ਗਰੋਥ ਨਹੀਂ ਕਰ ਰਿਹਾ, ਤਾਂ ਤੁਹਾਨੂੰ ਕਿਸੇ ਨੈਚੁਰੋਪੈਥੀ ਵਾਲੇ ਨੂੰ ਮਿਲਣਾ ਚਾਹੀਦਾ। ਇਲੈਕਟ੍ਰੋਪੈਥੀ ਤਾਂ ਅੰਮ੍ਰਿਤ ਆ ਜੀ ਇਹਦੇ ਲਈ।
ਜੀ ਜੀ।
ਜੀ।
ਅੱਛਾ, ਇਸੇ ਇਹੀ ਕਾਰਨ ਹੈ ਕਿ ਤੁਸੀਂ ਅੱਜ ਜਿਹੜੀਆਂ ਲੋਕਾਂ ਨੂੰ ਗੋਲੀਆਂ, ਕੈਪਸੂਲ, ਟੀਕੇ ਜਿਹੜੇ ਬੇਅੰਤ ਲੱਗ ਰਹੇ ਨੇ, ਉਹਨਾਂ ਤੋਂ ਛੁਟਕਾਰਾ ਦਿਵਾਉਣਾ ਚਾਹੁੰਦੇ ਹੋ ਕਿ ਗੋਲੀਆਂ ਅਸੀਂ ਬੀ ਪੀ ਦੀ ਖਾਧੀ, ਸਾਨੂੰ ਸ਼ੂਗਰ ਹੋ ਗਈ, ਗੋਲੀਆਂ ਅਸੀਂ ਸ਼ੂਗਰ ਦੀਆਂ ਖਾ ਰਹੇ ਹਾਂ, ਨਾਲ ਬੀ ਪੀ ਹੋ ਗਿਆ, ਨਾਲ ਹਾਰਟ ਦੀ ਪ੍ਰੋਬਲਮ ਹੋ ਗਈ, ਤੇ ਉਹ ਗੋਲੀਆਂ ਕਰਕੇ ਕਈ ਵਾਰ ਹੋ ਜਾਂਦੇ ਜੀ।
ਦੇਖੋ ਫਰੂਕੀ ਸਾਹਿਬ, ਤਿੰਨ ਚੀਜ਼ਾਂ ਰੱਖੀਆਂ ਅੱਜ ਮੈਂ ਇੱਥੇ।
ਠੀਕ ਹੈ,
ਇਹ ਤਿੰਨ ਹੀ ਚੀਜ਼ਾਂ ਅਨੇਕਾਂ ਬਿਮਾਰੀਆਂ ਦਾ ਤੋੜ ਆ, ਅਨੇਕਾਂ ਬਿਮਾਰੀਆਂ ਦਾ ਤੋੜ ਆ, ਅਨੇਕਾਂ ਬਿਮਾਰੀਆਂ ਨੂੰ ਸਾਡੇ ਸਰੀਰ ਚੋਂ ਕੱਢ ਕੇ ਬਾਹਰ ਸੁੱਟ ਦਿੰਦੀਆਂ ਨੇ ਇਹ।
ਠੀਕ ਹੈ।
ਹਰ
ਤੇ ਤੁਸੀਂ ਪੋਲੀਥੀਨ 'ਚ ਕਿਉਂ ਰੱਖੀਆਂ ਹੋਈਆਂ ਨੇ ਜੀ? ਉਹ ਕਿਉਂ ਨਹੀਂ ਰੱਖੀਆਂ ਲਿਫਾਫੇ 'ਚ ਵਿੱਚ ਹੀ ਪਾ ਕੇ ਕਿਉਂ ਰੱਖੀਆਂ ਨੇ?
ਫਰੂਕੀ ਸਾਹਿਬ, ਇੱਥੇ ਮੈਂ ਇਹਨੂੰ ਦਿਖਾਊਂਗਾ। ਆ ਮੇਰੇ ਕੋਲ ਕੱਚ ਦਾ ਮਰਤਬਾਨ ਪਿਆ।
ਠੀਕ ਹੈ ਜੀ।
ਮਰਤਬਾਨ ਦੇ ਵਿੱਚ ਅਸੀਂ ਜਦੋਂ ਇਹਨੂੰ ਪਾਵਾਂਗੇ, ਇਹਨੇ ਤੁਰੰਤ ਪਿਘਲ ਜਾਣਾ, ਪਿਘਲ ਜਾਂਦੀਆਂ ਨੇ।
ਪਿਘਲ ਜਾਣਗੇ ਜੀ।
ਹਵਾ ਲੱਗੀ ਇਹਨਾਂ ਨੇ ਪਿਘਲ ਜਾਣਾ, ਇਹਨਾਂ ਨਾਲ ਪਾਣੀ ਬਣ ਜਾਣਾ ਇਹਨਾਂ ਦਾ।
ਅੱਛਾ ਅੱਛਾ,
ਉਹਦੇ ਕਰਕੇ ਆਪਾਂ ਇਹ ਲਿਫਾਫੇ ਦੇ ਵਿੱਚ ਹੀ ਰੱਖਿਆ, ਇਹਨੂੰ ਬਾਹਰ ਨਹੀਂ ਕੱਢਿਆ। ਵੈਸੇ ਤਾਂ ਲਿਫਾਫੇ ਵਿੱਚ ਵੀ ਇਹ ਪਿਘਲਣੀਆਂ ਸ਼ੁਰੂ ਹੋ ਜਾਂਦੀਆਂ ਜੇ ਥੋੜ੍ਹੀ ਜਿਹੀ ਹਵਾ ਲੱਗੇ। ਇਹਨੂੰ ਬੰਦ ਢੱਕਣ ਵਾਲੇ ਕਿਤੇ ਮਰਤਬਾਨ ਦੇ ਵਿੱਚ ਰੱਖਣਾ ਚਾਹੀਦਾ, ਜਿਹਦੇ ਵਿੱਚ ਇਹ ਨਾ ਪਿਘਲਣ।
ਜੀ ਜੀ
ਤੇ ਉਹ ਚਲੋ ਆਪਾਂ ਲਿਆਂਦੀਆਂ ਸੀ, ਹੁਣ ਲਿਆ ਕੇ ਉਹ ਥੋੜ੍ਹੀਆਂ ਜਿਹੀਆਂ ਪਿਘਲੀਆਂ ਵੀ ਹੋਈਆਂ ਨੇ। ਇਹਨੂੰ ਜਦੋਂ ਆਪਾਂ ਮਰਤਬਾਨ 'ਚ ਪਾਵਾਂਗੇ ਨਾ, ਇਹ ਤੁਹਾਨੂੰ ਮੈਂ ਦਿਖਾਊਂਗਾ।
ਜੀ ਜੀ ਜੀ।
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਮੈਂ ਬਣਾ ਕੇ ਵੀ ਰੱਖੀ ਹੋਈ ਆ, ਦੇਖੋ ਥੋੜ੍ਹੀ ਜਿਹੀ ਇੱਦਾਂ ਦਾ ਪਾਣੀ ਬਣ ਜਾਣਾ।
ਬੂੰਦਾਂ, ਇਹ ਬੂੰਦ, ਇਹ ਬੂੰਦਾਂ ਹੀ ਨੇ।
ਇਹ ਬੂੰਦਾਂ ਹੀ ਨੇ ਜੀ, ਇੱਕ ਤੋਂ ਦੋ ਬੂੰਦਾਂ ਕੰਮ ਕਰਦੀਆਂ ਨੇ ਫਰੂਕੀ ਸਾਹਿਬ। ਇਹ ਉਹੀ ਅੰਮ੍ਰਿਤ ਆ ਜਿਹੜਾ ਮੈਂ ਅਕਸਰ ਗੱਲਾਂ ਕਰਦਾ, ਸਾਡਾ ਜਿਹੜਾ ਇਲੈਕਟ੍ਰੋਪੈਥੀ ਦੀਆਂ ਬੂੰਦਾਂ ਨੇ ਉਹੀ ਨੇ ਇਹ।
ਠੀਕ ਹੈ, ਠੀਕ ਹੈ,
ਇਲੈਕਟ੍ਰੋਪੈਥੀ ਬੂੰਦੇ ਬਣ ਜਾਂਦੀਆਂ ਨੇ ਫਰੂਕੀ ਸਾਹਿਬ।
ਠੀਕ ਹੈ ਜੀ ਜੀ,
ਇਹਦੇ ਰਿਜ਼ਲਟ ਇੰਨੇ ਫਾਸਟ ਨੇ, ਤੁਸੀਂ ਲਓਗੇ ਨਾਲ ਹੀ ਤੁਹਾਨੂੰ ਤੁਰੰਤ ਅਸਰ ਆ। ਇਹ ਹੁਣ ਮੈਂ ਤੁਹਾਨੂੰ ਪਾ ਕੇ ਵੀ ਦਿਖਾਉਣਾ ਕੀ ਕੀ ਕਰਨਾ ਆਪਾਂ, ਮੈਂ ਨਾਲ ਦੀ ਨਾਲ ਦੱਸੀ ਜਾਊਂ ਕੀ ਕੀ ਆ ਇਹ, ਹਨਾ।
ਠੀਕ ਹੈ,
ਇਹਦੇ ਵਿੱਚ ਜੀ ਸੱਤ ਪੁਦੀਨਾ ਪਹਿਲਾਂ ਤਾਂ ਸਾਡੇ ਕੋਲੇ, ਇਹਨੂੰ ਹਾਂਜੀ ਇਹ ਪਿਘਲ ਜਾਂਦੇ ਨੇ ਜੀ, ਇਹ ਮੈਂ ਤੁਹਾਨੂੰ ਤਾਂ ਹੀ ਦੱਸਿਆ ਨਾ।
ਠੀਕ ਹੈ ਜੀ। ਇਹ ਪਿਘਲੇ ਵੀ ਪਿਆ ਜੀ ਥੋੜਾ ਥੋੜਾ।
ਆਹ ਦੇਖੋ ਸੱਤ ਪੁਦੀਨਾ, ਇਹਨੂੰ ਵੈਸੇ ਥੋੜ੍ਹਾ ਜਿਹਾ ਕੁੱਟ ਕੇ ਪਾ ਲਵੇ, ਇਹਨੂੰ ਥੋੜ੍ਹਾ ਜਿਹਾ ਕੁੱਟ ਕੇ ਪਾ ਲਵੇ।
ਠੀਕ ਹੈ ਜੀ,
ਸੱਤ ਪੁਦੀਨਾ ਇਹ ਆਪਾਂ ਪੂਰੇ ਵਿੱਚ ਪਾ ਦੇਣਾ ਇਹਦੇ, ਠੀਕ ਹੈ ਜੀ।
ਠੀਕ ਹੈ,
ਇਹ ਆ ਗਿਆ ਜੀ ਦੂਜਾ ਸਾਡਾ ਸੱਤ ਅਜਵੈਣ।
ਠੀਕ ਹੈ। ਇਹ ਸੱਤ ਆਮ ਕਰਕੇ ਮਿਲ ਜਾਂਦੇ ਨੇ ਜੀ ਪੰਸਾਰੀ?
ਆਮ ਆਮ ਪੰਸਾਰੀ ਵਾਲਿਆਂ ਤੋਂ ਜੀ ਆਮ ਹੀ ਮਿਲ ਜਾਂਦੇ ਆ ਇਹ, ਸਸਤੇ ਹੀ ਹੁੰਦੇ ਆ ਜੀ, ਬਾਹਲੇ ਮਹਿੰਗੇ ਵੀ ਨਹੀਂ ਹੈਗੇ, ਸਸਤੇ ਹੀ ਨੇ ਇਹ, ਆਮ ਹੀ ਸਾਨੂੰ ਮਿਲ ਜਾਂਦੇ ਆ।
ਠੀਕ ਹੈ। ਪੇਨ ਕਿਲਰ ਵਾਲਾ ਕੰਮ ਕਰਨਗੇ?
ਮੈਂ ਕਿਹਾ ਜੀ ਤੁਹਾਨੂੰ ਦੱਸਦਾ ਮੈਂ, ਬਹੁਤ ਵਧੀਆ ਕੰਮ ਕਰਨਗੇ, ਪੇਨ ਕਿਲਰ ਦਾ ਵੀ ਕੰਮ ਕਰਨਗੇ, ਸਾਡੇ ਪੇਟ 'ਤੇ ਵੀ ਕੰਮ ਕਰਨਗੇ, ਸਾਨੂੰ ਇਹ ਸਰਦੀ ਜ਼ੁਕਾਮ ਤੋਂ ਵੀ ਬਚਾਉਂਦੇ ਨੇ ਜੀ।
ਅੱਛਾ
ਸਾਡੇ ਸਿਰ ਦਰਦ ਹੁੰਦਾ, ਸਾਡੇ ਸਿਰ ਦਰਦ ਨੂੰ ਵੀ ਠੀਕ ਕਰ ਦਿੰਦੇ ਨੇ, ਹੈ ਨਾ।
ਅੱਛਾ ਜੀ।
ਅਤੇ ਇਹਨਾਂ ਦੇ ਕਾਫੀ ਹੱਦ ਹੁਣ ਰਬੜ ਵੀ ਪਿਘਲੀ ਪਈ ਆ ਇਹਦੇ 'ਚ, ਕਿਉਂ ਇਹਦਾ ਅਸਰ ਹੀ ਇੰਨਾ ਹੁੰਦਾ, ਇਹ ਇਹ ਰਬੜ ਰੁਬੜ ਨੂੰ ਨਹੀਂ ਛੱਡਦਾ ਹੈਗਾ।
ਰਸੋਲੇ ਰਸੋਲੀਆਂ ਐਂ ਪਿਘਾਲ ਦੂ।
ਮੈਂ ਕਿਹਾ ਜੀ ਤੁਸੀਂ ਦੇਖੋ ਤਾਂ ਸਹੀ, ਆਹ ਵਿੱਚ ਪਾ ਕੇ ਹੁਣ ਆਪਾਂ ਰੱਖ ਦੇਣਾ ਥੋੜ੍ਹੀ ਦੇਰ ਨੂੰ, ਇਹਦਾ ਜਿਵੇਂ ਉਹ ਲਿਕੁਇਡ ਛੋਟੀ ਸ਼ੀਸ਼ੀ ਆਪਾਂ ਬਣਾ ਕੇ ਰੱਖੀ ਹੋਈ ਆ ਨਾ, ਇਹ ਇਹ ਅੱਧੇ ਕੁ ਘੰਟੇ ਦੇ ਬਾਅਦ ਹੀ ਇਹ ਪਿਘਲਣਾ ਸ਼ੁਰੂ ਹੋ ਜਾਂਦਾ ਜਦੋਂ ਆਪ ਵਿੱਚ ਸੰਪਰਕ 'ਚ ਆਉਂਦਾ ਨਾ, ਇਹ ਇਹਦਾ ਪਾਣੀ ਬਣ ਜਾਂਦਾ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਅੱਛਾ, ਇਹ ਜਦੋਂ ਇੱਕ ਦੂਸਰੇ ਦੇ ਸੰਪਰਕ 'ਚ ਆਉਂਦੇ ਨੇ।
ਹਾਂਜੀ ਹਾਂਜੀ, ਇਹਨੂੰ ਨਾ ਵੈਸੇ ਤਾਂ ਧੁੱਪੇ ਰੱਖਣਾ ਚਾਹੀਦਾ ਫਰੂਕੀ ਸਾਹਿਬ। ਇਹਨੂੰ ਕੁੱਟ ਲਵੇ ਥੋੜ੍ਹਾ ਜਿਹਾ ਬਰੀਕ ਕਰਕੇ ਨਾ, ਇਹਨੂੰ ਪਾ ਕੇ ਇਹਨੂੰ ਧੁੱਪੇ ਰੱਖ ਦਿਓ, ਇੱਕ ਘੰਟੇ ਦੇ ਵਿੱਚ ਵਿੱਚ ਪਾਣੀ ਬਣ ਜਾਣਾ ਇਹਦਾ, ਜਿੱਦਾਂ ਆਹ ਬਣਿਆ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੈਂ ਤੁਹਾਨੂੰ ਪੀ ਕੇ ਵੀ ਦਿਖਾਊਂਗਾ, ਤੁਹਾਨੂੰ ਵੀ ਪਿਆਊਂਗਾ।
ਅੱਛਾ,
ਫਰੂਕੀ ਸਾਹਿਬ, ਜਿੰਨੀ ਮਰਜ਼ੀ ਪੇਟ ਦੀ ਸਮੱਸਿਆ ਹੋਵੇ, ਪੇਟ 'ਚ ਜਲਨ ਰਹਿੰਦੀ ਹੋਵੇ, ਖੱਟੇ ਡਕਾਰ ਆਉਂਦੇ ਹੋਣ, ਗੈਸ ਬਣਦੀ ਹੋਵੇ, ਰੋਟੀ ਖਾਣ ਤੋਂ ਬਾਅਦ ਅਫਾਰਾ ਆ ਜਾਂਦਾ ਹੋਵੇ, ਤੁਹਾਡੇ ਪੇਟ ਦੇ ਵਿੱਚ ਅਲਸਰ ਰਹਿੰਦੇ ਹੋਣ, ਤੁਹਾਡੀਆਂ ਆਂਤੜੀਆਂ ਦੇ ਵਿੱਚ ਅਲਸਰ ਰਹਿੰਦੇ ਹੋਣ, ਸਾਰੀਆਂ ਦਾ ਹੱਲ ਅੱਜ ਇਹ ਦੋ ਬੂੰਦਾਂ ਕਰਨਗੀਆਂ।
ਕੀ ਬਾਤ ਹੈ।
ਇਹ ਅੰਮ੍ਰਿਤ ਕਹਿ ਸਕਦੇ ਹਾਂ ਜੀ।
ਠੀਕ ਹੈ। ਤੇ ਜਿਨ੍ਹਾਂ ਦੇ ਪੇਟ ਨੂੰ ਉਹ ਥੋੜ੍ਹੀ ਜਿਹੀ ਕਹਿੰਦੇ ਨੇ ਅਸੀਂ ਰੋਟੀ ਖਾਧੀ ਤੇ ਪੇਟ ਸਾਡਾ ਫੁੱਟਬਾਲ ਵਾਂਗੂ ਹੋ ਗਿਆ ਜਾਂ ਗੁਬਾਰੇ ਵਾਂਗੂ ਫੁੱਲ ਗਿਆ, ਜਿਵੇਂ ਹਵਾ ਕਿਸੇ ਨੇ ਭਰੀ ਹੁੰਦੀ ਹੈ, ਰੋਟੀ ਇੱਕ ਖਾਂਦੇ ਨੇ ਲੱਗਦਾ ਐ ਵੀ ਇਹ ਤਾਂ ਸੱਤ ਅੱਠ ਰੋਟੀਆਂ ਛਾਬਾ ਖਾਲੀ ਕਰਕੇ ਆਇਆ।
ਹਾਂਜੀ, ਉਹੀ ਮੈਂ ਤੁਹਾਨੂੰ ਦੱਸਦਾ ਨਾ, ਜਿਹੜਾ ਪੇਟ ਫੁੱਲ ਜਾਂਦਾ ਰੋਟੀ ਖਾਣ ਤੋਂ ਬਾਅਦ, ਇਹਨੂੰ ਤੁਸੀਂ ਪਤਾਸੇ ਦੇ ਉੱਤੇ ਪਾ ਕੇ ਵੀ ਦੋ ਬੂੰਦਾਂ ਮੂੰਹ 'ਚ ਰੱਖ ਸਕਦੇ ਹੋ, ਠੰਡਾ ਕਰਦਾ ਜਾਊ ਅੰਦਰੋਂ, ਐ ਪੂਰਾ ਠੰਡਾ, ਜਿਵੇਂ ਕਹਿੰਦੇ ਬਰਫ਼ ਦੀ ਕੋਈ ਮੈਂ ਮੂੰਹ 'ਚ ਰੱਖ ਲਿਆ ਹੁੰਦੀ ਡਲੀ ਹੈ ਨਾ, ਉਹ ਕੰਮ ਕਰਨਾ ਇਹਨੇ।
ਠੀਕ ਹੈ। ਅੱਛਾ, ਹੂੰ, ਠੀਕ ਹੈ,
ਤੇ ਜੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ, ਆਹ ਲਓ, ਇੰਨਾ ਕੁ ਪਾਣੀ ਲੈ ਲੈਣਾ ਅਸੀਂ, ਇਹਦੇ ਵਿੱਚ
ਠੀਕ ਹੈ। ਇਹ ਤਿੰਨੇ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਨੇ ਤੁਸੀਂ।
ਤਿੰਨੇ ਚੀਜ਼ਾਂ ਮਿਕਸ ਕਰਕੇ ਤਾਂ ਪਾਣੀ ਬਣ ਜਾਂਦਾ, ਉਹ 'ਚ ਵੀ ਬਣੂਗਾ ਹੁਣ।
ਠੀਕ ਹੈ।
ਆਹ ਦੇਖੋ, ਇਹਦੇ ਵਿੱਚ ਇੱਕ, ਦੋ, ਮੈਂ ਤੁਹਾਨੂੰ ਵੀ ਪਿਆਉਣਾ,
ਅੱਛਾ,
ਇੱਕ, ਦੋ, ਬਸ ਇੰਨੀਆਂ ਬੂੰਦਾਂ ਬਹੁਤ ਨੇ ਫਰੂਕੀ ਸਾਹਿਬ, ਬਹੁਤ ਹੀ ਵਧੀਆ ਰਿਜ਼ਲਟ ਨੇ। ਇਹਨੂੰ ਆਹ ਕਿਆ ਨਜ਼ਾਰੇ ਨੇ, ਪੀ ਕੇ ਦੇਖੋ, ਪੀਓ ਤਾਂ ਸਹੀ,
ਅੱਛਾ ਜੀ, ਕਿਆ ਬਾਤ ਹੈ। ਸੋ ਅਸੀਂ ਵੀ ਨੁਸਖਾ ਫਾਰਮੂਲਾ ਜਿਹੜਾ ਇਸ ਵੇਲੇ ਬਣ ਰਿਹਾ ਹੈ, ਆਲਰੇਡੀ ਡਾਕਟਰ ਸਾਹਿਬ ਨੇ ਥੋੜ੍ਹਾ ਜਿਹਾ ਬਣਾ ਕੇ ਰੱਖਿਆ ਹੋਇਆ ਸੀ, ਉਹਦਾ ਅਸੀਂ ਟੇਸਟ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਦਾ ਹੈ।
ਠੰਡਾ ਕਰਦਾ ਜਾਊ ਅੰਦਰ।
ਇਹ ਤਾਂ ਐਂ ਜਿਵੇਂ ਐਂ ਬਰਫ਼ ਜਾ ਰਹੀ ਹੋਵੇ ਜੀ ਅੰਦਰ।
ਬਸ ਜਿਨ੍ਹਾਂ ਦੇ ਤੇਜ਼ਾਬ ਬਣਦਾ, ਕਹਿੰਦੇ ਨੇ ਇੱਥੋਂ ਜਲਦਾ ਹੀ ਰਹਿੰਦਾ, ਪੇਟ ਜਲਦਾ, ਜ਼ਿਆਦਾ ਸਾਨੂੰ ਅਫਾਰਾ ਹੋ ਜਾਂਦਾ।
ਹੂੰ
ਮੈਂ ਕਿਹਾ ਜੀ ਬਾਹਲੇ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ, ਬਸ ਇੰਨੇ ਹੀ ਕਰਕੇ ਇੱਦਾਂ ਪੀ ਲੈਣਾ। ਮੈਂ ਕਿਹਾ ਜੀ ਬਾਹਲੇ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਪੇਟ ਨਾਲ ਲਾ ਦੂ ਤੁਹਾਡਾ ਜਮਾਂ ਹੀ।
ਹਾਂਜੀ
ਇਹ ਹੋਰ ਵੀ ਆ, ਜਿਨ੍ਹਾਂ ਦਾ ਪੇਟ ਬਾਹਰ ਨੂੰ ਆ ਗਿਆ, ਪੇਟ ਵਧੀ ਜਾਂਦਾ, ਇਹਨੂੰ ਲਗਾਤਾਰ ਪੀਣਾ ਸ਼ੁਰੂ ਕਰ ਲਓ, ਪੇਟ ਨਾਲ ਲੱਗ ਜੂ।
ਹਾਂਜੀ। ਅੱਛਾ ਜੀ।
ਫੁੱਟਬਾਲ ਵਾਂਗੂ ਕਹਿੰਦੇ ਹੁੰਦੇ ਨਾ, ਪੇਟ ਬਾਹਰ ਆ, ਅੰਦਰ ਹੋ ਜੂ।
ਹਾਂਜੀ ਹਾਂਜੀ
ਲਗਾਤਾਰ ਪੀਓ। ਪੇਟ ਜਿਨ੍ਹਾਂ ਦੇ ਬਲੈਡਰ ਦੀ ਸਵੈਲਿੰਗ ਆ, ਪੁਰਾਣੀ ਸਵੈਲਿੰਗ ਹੋ ਗਈ, ਠੀਕ ਨਹੀਂ ਹੁੰਦੀ, ਜਿਨ੍ਹਾਂ ਦੇ ਬਾਥਰੂਮ ਦੇ ਵਿੱਚ ਜਲਣ ਹੁੰਦੀ ਆ, ਜਿਨ੍ਹਾਂ ਨੂੰ ਕਹਿੰਦੇ ਹੁੰਦੇ ਨੇ ਵਾਰ-ਵਾਰ ਯੂਟੀਆਈ ਇਨਫੈਕਸ਼ਨ ਹੁੰਦੀ ਆ, ਉਹਨਾਂ ਲਈ ਤਾਂ ਫਰੂਕੀ ਸਾਹਿਬ ਬਹੁਤ ਵਧੀਆ ਰਿਜ਼ਲਟ ਆ।
ਹਾਂਜੀ।
ਜੇ ਤੁਹਾਡੇ ਬਲੈਡਰ ਦੇ ਵਿੱਚ, ਆ ਦੇਖੋ ਮੈਨੂੰ ਡਕਾਰ ਵੀ ਆ ਗਿਆ, ਜੇ ਤੁਹਾਨੂੰ ਬਲੈਡਰ ਦੇ ਵਿੱਚ ਸੋਜ ਆ ਗਈ ਨਾ, ਇੱਥੇ ਸੋਜ ਆ ਗਈ, ਇਹਦੀਆਂ ਤੁਸੀਂ ਦੋ ਦਿਨ ਲਗਾਤਾਰ ਦੋ ਦੋ ਬੂੰਦਾਂ ਪਾ ਕੇ ਪਾਣੀ 'ਚ, ਕੋਸੇ ਪਾਣੀ 'ਚ ਪੀਣੀਆਂ ਸ਼ੁਰੂ ਕਰ ਦਿਓ, ਤੁਹਾਨੂੰ ਇੱਕ ਤਾਂ ਦਰਦ ਠੀਕ ਕਰੂ, ਇੱਕ ਤੁਹਾਡੀ ਜਿਹੜੀ ਸਵੈਲਿੰਗ ਆ ਉਹਨੂੰ ਠੀਕ ਕਰ ਦੂ।
ਹਾਂਜੀ ਹਾਂਜੀ ਜੀ
ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਫਰੂਕੀ ਸਾਹਿਬ ਜਦੋਂ ਨਾ ਸਾਡਾ ਪੇਟ ਫੁੱਲਦਾ, ਪੇਟ ਫੁੱਲ ਕੇ ਜਿਹੜੇ ਬਬਲਸ ਹੁੰਦੇ ਨੇ ਉਹ ਕਹਿੰਦੇ ਹੁੰਦੇ ਨੇ ਫੁੱਟਦੇ ਹੁੰਦੇ ਨੇ।
ਹਾਂਜੀ ਹਾਂਜੀ
ਉਹ ਜਦੋਂ ਗੈਸ ਬਣ ਜਾਂਦੀ ਹੈ ਕਈਆਂ ਨੂੰ ਕੀ ਹੁੰਦਾ, ਉਹ ਬਬਲਸ ਫੁੱਟਦੇ ਨਹੀਂਗੇ, ਉਹ ਜਿਹੜੇ ਬਬਲਸ ਨੇ ਉਹ ਵੱਧਦੇ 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 ਉਹ ਸਾਨੂੰ ਫਾਰਾ ਜਿਹਾ ਟੈਪ ਕਰ ਦਿੰਦੇ ਨੇ।
ਠੀਕ ਹੈ ਠੀਕ ਹੈ।
ਇਹਨਾਂ ਦਾ ਕੰਮ ਕੀ ਹੁੰਦਾ, ਜਿਹੜੀਆਂ ਐਲੋਪੈਥੀ ਮੈਡੀਸਨ ਅਸੀਂ ਵਗੈਰਾ ਲੈਂਦੇ ਹਾਂ, ਕੋਈ ਪੈਂਟਾਪ੍ਰਜ਼ੋਲ ਜਾਂ ਕੋਈ ਇੱਦਾਂ ਦੇ ਲੈਂਦੇ ਨੇ, ਉਹਨਾਂ ਨੇ ਉਹ ਜਿਹੜੇ ਬਬਲਸ ਨੇ ਉਹਨਾਂ ਨੂੰ ਫੋੜਨਾ ਹੁੰਦਾ, ਫੋੜ ਕੇ ਜਿਹੜੀ ਗੈਸ ਨੂੰ ਸ਼ਾਂਤ ਕਰ ਦਿੰਦੇ ਨੇ। ਉਹੀ ਚੀਜ਼ ਅੱਜ ਇਹਨੇ ਕਰਨੀ ਆ। ਇਹ ਮੰਨ ਲਓ ਇੱਕ ਤੁਹਾਡਾ ਦੇਸੀ ਪੈਂਟਾਪ੍ਰਜ਼ੋਲ ਅੱਜ ਤਿਆਰ ਕਰਤਾ ਆਪਾਂ। ਇਹ ਪੈਂਟਾਪ੍ਰਜ਼ੋਲ ਇੱਦਾਂ ਦਾ ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਤੁਸੀਂ ਘਰੇ ਬਣਾ ਕੇ ਰੱਖ ਲਓ, ਆਪਣੇ ਬੱਚਿਆਂ ਨੂੰ ਦੇ ਦਿਓ। ਇਹਨੂੰ ਆਪਾਂ ਇੱਕ ਸਾਲ ਦੇ ਬੱਚੇ ਨੂੰ ਵੀ ਦੇ ਸਕਦੇ ਹਾਂ, ਉਹਨੂੰ ਆਪਾਂ ਡੋਜ਼ ਘਟਾ ਦੇਣੀ ਆ, ਇੱਕ ਛੋਟੀ ਜਿਹੀ ਬੂੰਦ ਦੇਣੀ ਹੁੰਦੀ ਆ ਉਹਦੀ। ਇਹਨੂੰ ਪਤਾਸੇ ਦੇ ਪਾ ਕੇ ਵੀ ਲੈ ਸਕਦੇ, ਇਹਨੂੰ ਪਾਣੀ 'ਚ ਪਾ ਕੇ ਵੀ ਲੈ ਸਕਦੇ ਹਾਂ। ਫਰੂਕੀ ਸਾਹਿਬ ਇੱਕ ਇੱਥੇ ਮੈਂ ਨਾ ਹੁਣ ਇੱਕ ਤੇਲ ਵੀ ਰੱਖਿਆ ਹੋਇਆ, ਹੁਣ ਇਹ ਜੋੜਾਂ ਦੇ ਦਰਦਾਂ ਨਾਲ ਦੱਸ ਦਿੰਦਾ।
ਮੈਨੂੰ ਵੀ ਡਕਾਰ ਆ ਗਿਆ
ਆ ਗਿਆ ਜੀ, ਆਉਣਾ ਜੀ। ਅੱਛਾ, ਇਹਦੇ ਵਿੱਚ ਇੱਕ ਆਪਾਂ ਇੱਕ ਤੇਲ ਵੀ ਰੱਖਿਆ ਫਰੂਕੀ ਸਾਹਿਬ, ਜਿਨ੍ਹਾਂ ਦੇ ਜੋੜਾਂ 'ਚ ਦਰਦ ਬਹੁਤ ਜ਼ਿਆਦਾ ਰਹਿੰਦਾ, ਜਿਹੜੇ ਕਹਿੰਦੇ ਨਾ ਸਾਡੇ ਜੋੜਾਂ 'ਚ ਦਰਦ ਬਹੁਤ ਰਹਿੰਦਾ, ਮੇਰੇ ਤੋਂ ਤਾਂ ਉੱਠਣ ਨੂੰ ਮੇਰਾ ਜੀਅ ਨਹੀਂ ਕਰਦਾ, ਮੇਰੇ ਤਾਂ ਤੁਰ ਨਹੀਂ ਹੁੰਦਾ, ਗੋਡੇ ਆਕੜੇ ਪਏ ਨੇ, ਗੋਡੇ ਸਿੱਧੇ ਨਹੀਂ ਹੁੰਦੇ, ਖੜ੍ਹ ਨਹੀਂ ਹੁੰਦਾ, ਬੈਠ ਨਹੀਂ ਹੁੰਦਾ, ਰਾਤ ਨੂੰ ਪਾਸੇ ਹੀ ਲੈਂਦਾ ਰਹਿਣਾ, ਜੇ ਇੱਧਰ ਨੂੰ ਪੈ ਗਿਆ ਤਾਂ ਦਰਦਾਂ ਸ਼ੁਰੂ ਨੇ, ਦੂਏ ਪਾਸੇ ਨੂੰ ਕਰਵਟ, ਇੱਧਰ ਨੂੰ ਕਰਵਟ, ਹੈ ਨਾ।
ਜੀ।
ਜਿਹੜੇ ਪਾਸੇ ਮਾਰਦੇ ਨੇ ਉਹਨਾਂ ਲਈ ਬਹੁਤ ਵਧੀਆ ਰਿਜ਼ਲਟ ਆ। ਗਠੀਏ ਵਾਲਿਆਂ ਨੂੰ ਬਹੁਤ ਵਧੀਆ ਰਿਜ਼ਲਟ ਆ ਫਰੂਕੀ ਸਾਹਿਬ। ਜਿਨ੍ਹਾਂ ਦਾ ਯੂਰਿਕ ਐਸਿਡ ਵੱਧ ਗਿਆ ਉਹਨਾਂ ਲਈ ਬਹੁਤ ਵਧੀਆ ਰਿਜ਼ਲਟ ਆ ਇਹਦਾ। ਇਹਦੀ ਕੀ ਕਰਨੀ ਹੈ ਫਰੂਕੀ ਸਾਹਿਬ, ਸੌ ਐਮ ਐਲ ਤੁਸੀਂ ਤਿਲਾਂ ਦਾ ਤੇਲ ਲੈ ਲੈਣਾ, ਉਹਦੇ ਵਿੱਚ ਇੱਦਾਂ ਹੀ ਜਿਵੇਂ ਆਪਾਂ ਪੀਤੀਆਂ ਨੇ, ਇਹਦੇ ਵਿੱਚ
ਠੀਕ ਹੈ ਜੀ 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 ਸੌ ਗ੍ਰਾਮ ਚ।
ਇੱਕ ਦੋ ਤਿੰਨ ਚਾਰ, ਚਾਰ ਬੂੰਦਾਂ ਸੌ ਐਮ ਐਲ ਤੇਲ ਦੇ ਵਿੱਚ ਆਪਾਂ ਇਹਨੂੰ ਪਾ ਕੇ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਤੁਸੀਂ ਰਾਤ ਨੂੰ ਗੋਡਿਆਂ ਦੇ ਉੱਤੇ ਲਾ ਕੇ ਸੌਂ ਜਾਓ, ਸਵੇਰ ਦੇ ਗੋਡਿਆਂ ਦਾ ਦਰਦ ਖਤਮ ਕਰ ਦਿੰਦਾ ਹੈ।
ਕਿਆ ਬਾਤ, ਮਤਲਬ ਰਾਤੋਂ ਰਾਤ।
ਫਾਸਟ ਰਿਜ਼ਲਟ ਰਾਤੋਂ ਰਾਤ ਆ ਜੀ, ਇਹ ਫਾਸਟ ਰਿਜ਼ਲਟ ਆ। ਘਰੇ ਦਿੱਤੀ ਆ ਤੁਹਾਨੂੰ ਨੁਸਖਾ, ਘਰੇ ਕਰਕੇ ਦੇਖਿਓ, ਅਜਮਾ ਕੇ ਦੇਖਿਓ, ਫਿਰ ਮੈਨੂੰ ਫੋਨ ਕਰਕੇ ਦੱਸਿਓ।
ਕਿਆ ਬਾਤ ਹੈ। ਅੱਛਾ, ਮਤਲਬ ਪੇਨ ਕਿਲਰ ਖਾਣ ਦੀ ਜ਼ਰੂਰਤ ਨਹੀਂ ਹੈ। ਹੋਰ ਕਿੱਥੇ ਕਿੱਥੇ ਕੰਮ ਕਰੇਗਾ? ਅਗਰ ਸਿਰ ਦਰਦ ਕਰਦਾ ਹੈ, ਤੁਸੀਂ ਪੇਟ ਦੀ ਗੱਲ ਤਾਂ ਦੱਸਤੀ ਹੈ, ਸਿਰ ਦਰਦ ਕਰਦਾ ਹੈ, ਜੋੜਾਂ ਗੋਡਿਆਂ ਦੀ ਵੀ ਤੁਸੀਂ ਗੱਲ ਕਰਤੀ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਵੈਸਲੀਨ ਲੈ ਲੈਣੀ ਆ, ਵੈਸਲੀਨ ਲੈ ਲਓ, ਪੈਟਰੋਲੀਅਮ ਜੈਲੀ ਜਿਹਨੂੰ ਕਹਿੰਦੇ ਆ, ਲੈ ਕੇ ਉਹਦੇ ਵਿੱਚ ਦੋ ਬੂੰਦਾਂ ਪਾਉਣੀਆਂ ਨੇ, ਚੰਗੀ ਤਰ੍ਹਾਂ ਮਿਕਸ ਕਰ ਲੈਣੀ, ਉਹਦੀ ਬਾਮ ਬਣ ਗਈ।
ਅੱਛਾ ਜੀ,
ਮੱਥੇ 'ਤੇ ਲਾ ਲਓ, ਨੱਕ 'ਤੇ ਲਾ ਲਓ, ਛਾਤੀ ਜਾਮ ਹੋ ਗਈ ਛਾਤੀ 'ਤੇ ਲਾ ਲਓ, ਜਦੇ ਖੋਲ੍ਹ ਦੇਣੀ ਆ।
ਅੱਛਾ,
ਜ਼ੁਕਾਮ ਹੋ ਗਿਆ ਤੁਹਾਨੂੰ, ਆਹ ਕਾਟਨ ਪਈ ਆ ਸਾਡੇ ਕੋਲੇ, ਇੰਨੀ ਕੁ ਕਾਟਨ ਲਓ,
ਹਾਂਜੀ, ਠੀਕ ਹੈ,
ਇੱਕ, ਦੋ, ਦੋ ਬੂੰਦਾਂ ਪਾਓ, ਇਹਨੂੰ ਸੁੰਘ ਲਓ, ਨੱਕ ਸੁੰਘ ਲਓ ਜੀ।
ਜੀ। ਅੱਛਾ ਜੀ, ਸੁੰਘਣ ਨਾਲ ਵੀ ਜ਼ੁਕਾਮ?
ਜਿਹਦਾ ਨੱਕ ਜਾਮ ਰਹਿੰਦਾ, ਬੰਦ ਰਹਿੰਦਾ, ਨੱਕ ਖੁੱਲ ਜੂ, ਨਾਲੇ ਸਿਰ ਨੂੰ ਆਰਾਮ ਮਿਲੂਗਾ ਤੁਹਾਡੇ। ਜਿਹਦਾ ਸਿਰ ਦਰਦ ਕਰਦਾ, ਜੇ ਜ਼ਿਆਦਾ ਹੀ ਸਿਰ ਦਰਦ ਕਰਦਾ, ਵੈਸਲੀਨ ਦੇ ਵਿੱਚ ਪਾਓ ਦੋ ਬੂੰਦਾਂ, ਚੰਗੀ ਤਰ੍ਹਾਂ ਮਿਕਸ ਕਰੋ, ਬਾਮ ਬਣਾ ਕੇ ਲਾ ਲਓ, ਸਿਰ ਦਰਦ ਨੂੰ ਆਰਾਮ ਮਿਲ ਜਾਂਦਾ, ਅੱਖਾਂ 'ਚ ਠੰਡਕ ਆ ਜਾਂਦੀ ਆ, ਨੱਕ ਜਿਹੜਾ ਬਲੌਕ ਆ ਉਹ ਖੁੱਲ੍ਹ ਜਾਂਦਾ।
ਅੱਛਾ ਜੀ, ਕਿਆ
ਜਿਨ੍ਹਾਂ ਦੇ ਗਲੇ ਦੇ ਵਿੱਚ ਖਾਰਸ਼ ਰਹਿੰਦੀ ਆ, ਗਲੇ ਦੇ ਵਿੱਚ ਇਨਫੈਕਸ਼ਨ ਰਹਿੰਦੀ ਆ, ਗਲਾ ਖਰਾਬ ਹੋ ਜਾਂਦਾ ਫਰੂਕੀ ਸਾਹਿਬ, ਉਹਨੇ ਕੋਸੇ ਪਾਣੀ ਦੇ ਵਿੱਚ ਦੋ ਬੂੰਦਾਂ ਪਾ ਕੇ ਇਹਦੇ ਗਰਾਰੇ ਕਰਨੇ ਆ ਸਵੇਰੇ ਸ਼ਾਮ।
ਜੀ। ਅੱਛਾ, ਗਲੇ ਵਾਲੇ ਵਾਸਤੇ ਜੀ, ਕੀ ਬਾਤ ਹੈ
ਗਲੇ ਵਾਲਿਆਂ ਵਾਸਤੇ, ਜਿਨ੍ਹਾਂ ਦੇ ਗਲੇ 'ਚ ਇਨਫੈਕਸ਼ਨ ਹੁੰਦੀ ਆ, ਗਰਾਰੇ ਕਰਨੇ ਸ਼ੁਰੂ ਕਰ ਦਿਓ।
ਜੀ।
ਪਹਿਲੀ ਖੁਰਾਕ ਦੇ ਨਾਲ, ਪਹਿਲੇ ਗਰਾਰਿਆਂ ਦੇ ਨਾਲ ਤੁਹਾਨੂੰ ਅੱਧਾ ਆਰਾਮ ਮਿਲ ਜਾਣਾ, ਪੰਜਾਹ ਪਰਸੈਂਟ ਆਰਾਮ ਮਿਲ ਜਾਣਾ।
ਪੰਜਾਹ ਪਰਸੈਂਟ। ਜੀ ਜੀ,
ਇੰਨੀ ਵਧੀਆ ਚੀਜ਼ ਆ ਇਹ, ਮੈਂ ਕਿਹਾ ਜਿੰਨੇ ਹੀ ਕਹਿ ਦੋ, ਇਹਨੂੰ ਹਰ ਘਰ ਦੇ ਵਿੱਚ ਬਣਾ ਕੇ ਰੱਖਣਾ ਚਾਹੀਦਾ। ਇਹ ਕੋਈ ਵੀ ਇਹਦੇ ਫਰੂਕੀ ਸਾਹਿਬ ਅੱਜ ਤੱਕ ਸਾਈਡ ਇਫੈਕਟ ਨਹੀਂ ਦੇਖਣ ਨੂੰ ਮਿਲੇ। ਇੱਕ ਸਿਰਫ ਪ੍ਰੈਗਨੈਂਟ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੇ ਆਪਣੇ ਡਾਕਟਰ ਨਾਲ ਸਲਾਹ ਕਰਕੇ ਫੇਰ ਲੈਣੀ ਹੈ।
ਠੀਕ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਅਸੀਂ ਤੁਹਾਡੇ ਕੋਲੋਂ ਵਿਚਾਰਾਂਗੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਇਹ ਦੱਸੋ ਵੀ ਸਾਡੀਆਂ ਭੈਣਾਂ ਜਿਹੜਾ ਨੁਸਖਾ ਫਾਰਮੂਲਾ, ਬੜਾ ਘੈਂਟ ਨੁਸਖਾ ਫਾਰਮੂਲਾ ਅੱਜ ਡਾਕਟਰ ਸਾਹਿਬ ਦੱਸ ਰਹੇ ਨੇ, ਮਤਲਬ ਪੇਨ ਕਿਲਰ ਤੋਂ ਛੁਟਕਾਰੇ ਇੱਕ ਤਰ੍ਹਾਂ ਦਾ, ਜਿਹੜਾ ਸਾਡੇ ਘਰਾਂ ਦੇ ਵਿੱਚ ਨੀਲੇ ਪੱਤੇ ਵਾਲੀਆਂ, ਹਰੇ ਪੱਤੇ ਵਾਲੀਆਂ ਜਿਹੜੀਆਂ ਗੋਲੀਆਂ ਪਈਆਂ ਨੇ, ਤੇ ਉਹਨਾਂ ਤੇ ਉਹਨਾਂ ਤੋਂ ਮੈਨੂੰ ਲੱਗਦਾ ਵੀ ਛੁਟਕਾਰਾ ਜਿਹੜਾ ਇਸ ਚੀਜ਼ ਨਾਲ ਹੋ ਸਕਦਾ। ਤੇ ਸਾਡੀਆਂ ਭੈਣਾਂ ਨੂੰ ਇਸ ਸੱਤ ਦਾ ਕੀ ਕੀ ਫਾਇਦਾ ਹੋਣ ਵਾਲਾ ਜਿਹੜਾ ਇਸ ਨੁਸਖੇ ਦਾ? ਦੇਖੋ ਤੁਸੀਂ, ਪਿਘਲਣਾ ਸ਼ੁਰੂ ਹੋ ਗਿਆ। ਡਾਕਟਰ ਸਾਹਿਬ ਦਾ ਕਹਿਣਾ ਸੀ ਇਹ ਪਿਘਲ ਜਾਏਗਾ, ਪਾਣੀ ਦਾ ਰੂਪ ਲੈ ਲੇਗਾ ਇਹ ਚੀਜ਼, ਤੇ ਪਾਣੀ ਬਣਨਾ ਸ਼ੁਰੂ ਹੋ ਗਿਆ ਇਹ ਨੁਸਖੇ ਫਾਰਮੂਲੇ ਦਾ। ਭੈਣਾਂ ਨੂੰ ਕੀ ਖਾਸ ਕਰਕੇ ਫਾਇਦਾ ਹੋਣ ਵਾਲਾ ਜੀ?
ਜ਼ਿਆਦਾਤਰ ਲੇਡੀਜ਼ ਨੂੰ ਕੀ ਪ੍ਰੋਬਲਮ ਹੁੰਦੀ ਆ? ਖੱਟੇ ਡਕਾਰ ਆਉਣੇ, ਘਬਰਾਹਟ ਹੋਣੀ ਜਾਂ ਉਲਟੀ ਵਾਂਗੂ ਹੋਈ ਜਾਣਾ।
ਠੀਕ ਹੈ,
ਉਹਦਾ ਮੇਨ ਕਾਰਨ ਕੀ ਹੁੰਦਾ? ਜਿਵੇਂ ਥੋੜ੍ਹਾ ਜਿਹਾ ਭੋਜਨ ਬਣਾ ਲਿਆ ਘਰ 'ਚ, ਜੇ ਥੋੜ੍ਹਾ ਜਿਹਾ ਵੀ ਬਚ ਗਿਆ ਉਹ ਵੀ ਖਾ ਲਿਆ, ਮਿੱਠਾ ਖਾ ਲਿਆ, ਨਾਲੇ ਨਮਕੀਨ ਖਾ ਲਿਆ, ਕੁਛ ਨਾ ਕੁਛ ਇੱਦਾਂ ਹੀ ਤੁਰੇ ਫਿਰਦੇ ਕਿਚਨ 'ਚ ਖਾ ਲੈਣਾ, ਉਹਦੇ ਨਾਲ ਬਦਹਜ਼ਮੀ ਜਿਹੀ ਹੋ ਜਾਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਨੇ ਉਹਦੇ ਲਈ ਬਹੁਤ ਵਧੀਆ ਇਹ ਫਾਇਦੇਮੰਦ ਹੁੰਦਾ।
ਉਹਦੇ ਲਈ ਵੀ ਉਹਦੇ ਲਈ ਕਿੰਨੀਆਂ ਬੂੰਦਾਂ ਇਸਤੇਮਾਲ ਕਰਨੀਆਂ ਨੇ?
ਦੋ ਤੋਂ ਤਿੰਨ ਬੂੰਦਾਂ ਹੀ।
ਅੱਛਾ, ਦੋ ਤੋਂ ਤਿੰਨ ਬੂੰਦਾਂ ਇਸਤੇਮਾਲ ਕਰਨੀਆਂ।
ਹਾਂਜੀ
ਅੱਛਾ, ਜਿਹੜੀ ਜਿਹੜੀ ਜਿਹੜੀਆਂ ਸਾਡੀਆਂ ਭੈਣਾਂ ਦਾ ਅਸੀਂ ਕਹਿ ਲਈਏ ਕਿ ਜਿਹੜਾ ਸਿਸਟਮ ਹੈਗਾ, ਜਿਹੜਾ ਕੁਦਰਤ ਨੇ ਉਹਨਾਂ ਨੂੰ ਦਿੱਤਾ, ਕਈ ਵਾਰ ਉਹ ਵੀ ਜ਼ਿਆਦਾਤਰ ਡਿਸਟਰਬ ਹੀ ਰਹਿੰਦਾ ਜੀ, ਉਹਦੇ ਤੇ ਵੀ ਕੰਮ ਕਰਨਗੀਆਂ?
ਹਾਂਜੀ ਹਾਂਜੀ ਅਤੇ ਜਿਵੇਂ ਜਿਵੇਂ ਇਹਨਾਂ ਨੇ ਦੱਸਿਆ ਹੈ, ਜਿਵੇਂ ਉਲਟੀ ਆਉਂਦੀ ਹੁੰਦੀ ਆ, ਉਹਦੇ ਲਈ ਪਿਆਜ਼ ਦੇ ਰਸ ਦੇ ਵਿੱਚ ਦੋ ਬੂੰਦਾਂ ਪਾ ਕੇ ਪੀਣ ਨਾਲ ਉਲਟੀ ਤੁਰੰਤ ਉਲਟੀ ਨੂੰ ਤੁਰੰਤ ਆਰਾਮ ਮਿਲਦਾ।
ਹਾਂਜੀ। ਅੱਛਾ, ਮਤਲਬ ਜੇ ਉਲਟੀ ਵੋਮਟਿੰਗ ਦਾ ਮਨ ਕਰਦਾ ਹੋਵੇ, ਜਾਂ ਬਹੁਤ ਸਾਰੀ ਸਾਡੀ ਭੈਣਾਂ ਨੂੰ ਦਿੱਕਤ ਹੈ, ਉਹ ਸਫ਼ਰ ਨਹੀਂ ਕਰ ਸਕਦੀਆਂ, ਉਹ ਕਹਿੰਦੇ ਵੀ ਗੱਡੀ 'ਚ ਲੈਣ ਤੋਂ ਪਹਿਲਾਂ ਕਈ ਵਾਰ ਵੋਮੀਕਾਈਂਡ ਵਗੈਰਾ ਲੈ ਲੈਂਦੇ ਨੇ ਜੀ, ਉਹ ਉਹਨਾਂ ਤੇ ਅਸਰ ਕਰੇਗਾ?
ਹਾਂਜੀ।
ਜੀ ਜੀ ਜੀ। ਚਲੋ ਅੱਛਾ ਡਾਕਟਰ ਸਾਹਿਬ, ਉਹ ਕੀ ਕਾਰਨ ਹੁੰਦਾ ਜੀ? ਅੱਜ ਕੱਲ੍ਹ ਤਾਂ ਬੜੀ ਪ੍ਰੋਬਲਮ ਆਉਣ ਲੱਗੀ, ਜਿਸ ਤੋਂ ਸਫ਼ਰ ਨਹੀਂ ਕਰ ਸਕਦੇ, ਸਾਨੂੰ ਤਾਂ ਤੇਲ ਚੜ੍ਹਦਾ।
ਫਰੂਕੀ ਸਾਹਿਬ, ਇਹ ਉਹਦੇ ਤੇ ਤਾਂ ਬਹੁਤ ਵਧੀਆ ਕੰਮ ਕਰਦਾ। ਜੇ ਤੁਹਾਡੇ ਕੋਲ ਪਿਆਜ਼ ਦਾ ਰਸ ਵੀ ਹੈ ਨਹੀਂ ਨਾ, ਤੁਸੀਂ ਇਹਨੂੰ ਪਾਣੀ 'ਚ ਪਾ ਕੇ ਵੀ ਲੈ ਸਕਦੇ ਹੋ, ਤਾਂ ਵੀ ਜਿਹੜੀ ਘਬਰਾਹਟ ਆ, ਉਲਟੀ ਆਉਂਦੀ ਆ, ਉਲਟੀ ਆਉਂਦੀ ਨਹੀਂ, ਘਬਰਾਹਟ ਹੁੰਦੀ, ਉਹਦਾ ਰੰਗ ਕੀ ਹੈ ਨਾ, ਕਈਆਂ ਦਾ ਮੇਰੇ ਕੋਲ ਪੇਸ਼ੈਂਟ ਆਉਂਦੇ ਨੇ, ਕਹਿੰਦੇ ਜਦੋਂ ਅਸੀਂ ਸਫ਼ਰ ਕਰਦੇ ਹਾਂ ਬੱਸ ਦੇ ਵਿੱਚ ਤੇਲ ਜਿਹਾ ਚੜ੍ਹ ਕੇ ਰੰਗ ਪੀਲਾ ਹੋ ਜਾਂਦਾ, ਰੰਗ ਪੀਲਾ ਹੋ ਜਾਂਦਾ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ, ਉਹਦੇ ਤੋਂ ਬਾਅਦ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਲਟੀਆਂ ਦੇ ਨਾਲ ਬੰਦਾ ਨਾ ਤਾਂ ਫਿਰ ਸਫ਼ਰ ਕਰਨ ਜੋਗਾ, ਇੱਕ ਤਾਂ ਅਗਲੇ ਨੇ ਜਾਣਾ ਹੁੰਦਾ ਘੁੰਮਣ ਫਿਰਨ, ਉਹ ਲਈ ਫਿਰਦਾ ਹੁੰਦਾ ਅਗਲਾ ਡਾਕਟਰ ਕੋਲੇ, ਅਗਲਾ ਕਹਿੰਦਾ ਯਾਰ ਸਾਡਾ ਵੀ ਟੂਰ ਖਰਾਬ ਕਰਤਾ, ਹੈ ਨਾ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ ਜੀ, ਸਹੀ।
ਉਹ ਚੀਜ਼ਾਂ ਲਈ ਇਹ ਬਹੁਤ ਵਧੀਆ। ਫਰੂਕ ਸਾਹਿਬ, ਇੰਨੀ ਕੁ ਸ਼ੀਸ਼ੀ 'ਚ ਪਾ ਕੇ ਤੁਸੀਂ ਹੈ ਨਾ ਕੋਈ ਡਰੋਪਰ ਵਾਲੀ ਸ਼ੀਸ਼ੀ ਲੈ ਲਓ, ਉਹਦੇ ਵਿੱਚ ਪਾ ਕੇ ਬੈਗ 'ਚ ਪਾ ਕੇ ਲੈ ਜਾਓ। ਤੁਹਾਡਾ ਮਨ ਪਹਿਲਾਂ ਬੱਸ 'ਤੇ ਸਫ਼ਰ ਕਰਨ ਤੋਂ ਪਹਿਲਾਂ ਹੀ ਬੈਠਣ ਤੋਂ ਦੋ ਬੂੰਦਾਂ ਪਾਓ, ਪਾਣੀ ਪੀ ਲਓ, ਜਾਂ ਫਿਰ ਪਤਾਸਾ ਲੈ ਲਓ, ਪਤਾਸੇ ਦੇ ਉੱਤੇ ਦੋ ਬੂੰਦਾਂ ਪਾਓ, ਮੂੰਹ 'ਚ ਰੱਖ ਲਓ, ਚੂਸੋ ਇਹਨੂੰ, ਹੌਲੀ ਹੌਲੀ ਅੰਦਰ ਜਾਵੇ ਤੁਹਾਡੇ। ਮੈਂ ਕਿਹਾ ਜੀ ਘਬਰਾਹਟ ਹੋ ਹੀ ਨਹੀਂ ਸਕਦੀ।
ਮੂੰਹ ਵੀ ਫਰੈਸ਼ ਕਰਤਾ ਜੀ ਡਾਕਟਰ ਸਾਹਿਬ, ਬਿਲਕੁਲ। ਮੈਂ ਘੁਮਾ ਕੇ ਮੂੰਹ ਚੋਂ ਪਾਣੀ ਲਿਆ ਤੇ ਮੂੰਹ ਵੀ ਫਰੈਸ਼ ਕਰਤਾ।
ਮੈਂ ਕਿਹਾ ਜਿਨ੍ਹਾਂ ਦੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਆ, ਫਰੂਕੀ ਸਾਹਿਬ ਰਹਿ ਗਿਆ ਸੀਗਾ, ਤੁਸੀਂ ਦੱਸਤਾ ਵਧੀਆ, ਜਿਨ੍ਹਾਂ ਦੇ ਮੂੰਹ ਦੇ ਵਿੱਚ ਸਮੈਲ ਆਉਂਦੀ ਆ, ਉਹ ਇਹਦਾ ਕੁਰਲਾ ਕਰਨ ਨਾਲ ਉਹਦੇ ਨਾਲ ਜਿਹੜੀ ਮੂੰਹ ਦੀ ਦੁਰਗੰਧ ਹੁੰਦੀ ਆ, ਸਮੈਲ ਹੁੰਦੀ ਆ, ਉਹ ਠੀਕ ਹੋ ਜਾਂਦੀ ਆ ਫਰੂਕੀ ਸਾਹਿਬ।
ਹੂੰ ਇਹ ਆਉਂਦੀ ਕਿਉਂ ਹੈ ਜੀ?
ਇਹ ਦੇਖੋ ਹੁਣ ਫਰੂਕੀ ਸਾਹਿਬ, ਕਈਆਂ ਦੇ ਨਾ ਲੀਵਰ ਦੀ, ਜੇ ਲੀਵਰ ਫੈਟੀ ਆ ਤਾਂ ਵੀ ਮੂੰਹ 'ਚੋਂ ਆਉਣ ਲੱਗ ਜਾਂਦੀ, ਜੇ ਮਸੂੜਿਆਂ ਦੀ ਪ੍ਰੋਬਲਮ ਆ, ਮਸੂੜਿਆਂ 'ਚ ਖੂਨ ਹੁੰਦਾ, ਇਨਫੈਕਸ਼ਨ ਵਾਰ-ਵਾਰ ਰਹਿੰਦੀ ਆ, ਤੁਹਾਡੇ ਦੰਦ ਵੀਕ ਹੋ ਗਏ, ਕਮਜ਼ੋਰ ਹੋ ਗਏ, ਮਸੂੜੇ ਫੁੱਲਦੇ ਆ, ਤੁਹਾਡੇ ਮੂੰਹ 'ਚੋਂ ਤਾਂ ਵੀ ਬਦਬੂ ਆਉਣੀ ਆ ਜੀ।
ਜੀ ਜੀ।
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਮੈਂ ਦੱਸਦਾ, ਜਿਵੇਂ ਮੈਡਮ ਨੇ ਦੱਸਿਆ ਪਿਆਜ਼ ਦੇ ਰਸ ਦੇ ਵਿੱਚ ਦੋ ਤੋਂ ਤਿੰਨ ਬੂੰਦਾਂ ਪਾਉਣ ਨਾਲ ਉਲਟੀ ਬੰਦ ਹੋ ਜਾਂਦੀ ਹੈ, ਇਹਦੇ ਨਾਲ ਦਸਤ ਵੀ ਬੰਦ ਹੋ ਜਾਂਦੇ ਆ ਫਰੂਕੀ ਸਾਹਿਬ, ਜਿਨ੍ਹਾਂ ਨੂੰ ਲੈਟਰੀਨਾਂ ਲੱਗ ਜਾਂਦੀਆਂ ਨੇ।
ਅੱਛਾ, ਅੱਜ ਕੱਲ੍ਹ ਬੱਚੇ ਘਰਾਂ 'ਚ ਨੇ ਜੀ, ਤੇ ਉਹ ਕਦੇ ਕੁਝ ਖਾ ਲਿਆ, ਕਦੇ ਕੁਝ ਖਾ ਲਿਆ, ਕਦੇ ਕੁਝ ਖਾ ਲਿਆ, ਤੇ ਫਿਰ ਉਹ ਟਾਇਲਟ ਦਾ ਬੂਹਾ ਵੀ ਬਹੁਤ ਖੜਕਾਉਂਦੇ ਨੇ। ਉਹਨਾਂ ਤੇ ਕਿਵੇਂ ਕੰਮ ਕਰੇਗਾ, ਉਹ ਕਿਵੇਂ ਲੈਣ ਬੱਚੇ ਜਿਨ੍ਹਾਂ ਨੂੰ ਪੋਟੀਆਂ ਲੱਗ ਜਾਂਦੀਆਂ ਨੇ, ਫਟਾਫਟ ਕੁਝ ਵੀ ਖਾ ਲੈਂਦੇ ਨੇ, ਮਤਲਬ ਅਸੀਂ ਜਿਹਨੂੰ ਕਹਿ ਦਿੰਦੇ ਹਾਂ ਵੀ ਪੰਜਾਬੀ 'ਚ ਵੀ ਸੁਆਹ ਖੇ, ਕੁਝ ਵੀ ਖਾ ਲਿਆ ਉਹਨਾਂ ਨੇ ਬਾਹਰੋਂ ਲਿਆ ਕੇ ਪੈਕਡ ਫੂਡ ਵਾਲਾ, ਤੇ ਉਹਨਾਂ ਤੇ ਕਿਵੇਂ ਅਸਰ ਕਰੇਗਾ?
ਹਾਂਜੀ, ਇਹ ਫਰੂਕੀ ਸਾਹਿਬ ਗਰਮੀਆਂ ਦੇ ਟਾਈਮ 'ਚ ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਠੀਕ ਹੈ।
ਜੇ ਤੁਸੀਂ ਦੋ ਚਮਚ ਪਿਆਜ਼ ਦਾ ਰਸ, ਦੋ ਬੂੰਦਾਂ ਅੰਮ੍ਰਿਤ ਧਾਰਾ ਦੀਆਂ, ਇਹਨੂੰ ਅੰਮ੍ਰਿਤ ਧਾਰਾ ਕਿਹਾ ਜਾਂਦਾ, ਮੈਂ ਅੰਮ੍ਰਿਤ ਦਾ ਨਾਂ ਤਾਂ ਲੈਂਦਾ ਸੀ, ਇਹਨੂੰ ਅੰਮ੍ਰਿਤ ਧਾਰਾ ਕਿਹਾ ਜਾਂਦਾ, ਅੰਮ੍ਰਿਤ ਧਾਰਾ ਇਹਨੂੰ ਕਿਹਾ ਜਾਂਦਾ, ਅੰਮ੍ਰਿਤ ਧਾਰਾ ਬਣ ਗਿਆ ਇਹ।
ਅੰਮ੍ਰਿਤ ਧਾਰਾ।
ਇਹਦੀਆਂ ਦੋ ਬੂੰਦਾਂ ਅੰਮ੍ਰਿਤ ਧਾਰਾ ਦੀਆਂ ਤੁਸੀਂ ਪਿਆਜ਼ ਦੇ ਰਸ ਦੇ ਵਿੱਚ ਮਿਲਾ ਕੇ ਬੱਚੇ ਨੂੰ ਦੇ ਦਿਓ, ਜਿਹੜੇ ਦਸਤ ਉਹਨੂੰ ਵਾਰ-ਵਾਰ ਆਉਂਦੇ ਸੀਗੇ, ਹੌਲੀ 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 ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਇੱਕ ਗਰਮੀਆਂ ਦਾ ਟਾਈਮ ਚੱਲਦਾ ਫਰੂਕੀ ਸਾਹਿਬ, ਸਭ ਤੋਂ ਵੱਡਾ ਇਹਦਾ ਰਿਜ਼ਲਟ ਮੈਂ ਤੁਹਾਨੂੰ ਦੱਸਦਾ ਜਿਹੜਾ ਅਸੀਂ ਦੇਖਣ ਨੂੰ ਦੇਖਿਆ ਸੀ, ਤੇ ਜਿਹਨੂੰ ਲੂ ਲੱਗ ਜਾਂਦੀ ਆ, ਗਰਮੀ ਲੱਗ ਜਾਂਦੀ ਆ, ਬਾਹਰ ਲੋਕ ਜਿਹੜੇ ਮੰਨ ਲਓ ਡਿਲੀਵਰੀ ਵਾਲੇ ਨੇ ਜਾਂ ਕੋਈ ਹੈ ਨਾ ਇੱਦਾਂ ਦਾ ਕੋਈ ਕੰਮ ਕਰਦੇ ਨੇ, ਬਾਹਰ ਸਕੂਟਰ ਮੋਟਰਸਾਈਕਲ 'ਤੇ ਹੀ ਫਿਰਨਾ, ਧੁੱਪ 'ਚ ਹੀ ਫਿਰਨਾ, ਉਹ ਅੰਮ੍ਰਿਤ ਧਾਰਾ ਆਪਣੇ ਬੈਗ 'ਚ ਪਾ ਕੇ ਰੱਖ ਲਿਆ ਕਰਨ।
ਸਵੇਰੇ ਨਿਕਲਣ ਤੋਂ ਪਹਿਲਾਂ ਦੋ ਬੂੰਦਾਂ ਇਹਦੀਆਂ ਪੀ ਲਿਆ ਕਰਨ। ਫਰੂਕੀ ਸਾਹਿਬ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਡੇਲੀ ਵੀ ਯੂਜ਼ ਕਰ ਸਕਦੇ ਹਾਂ ਅਸੀਂ। ਇਹਦਾ ਇੱਕ ਛੋਟਾ ਜਿਹਾ ਸਾਈਡ ਇਫੈਕਟ ਆ, ਕੀ ਆ ਉਹ? ਜੇ ਤੁਸੀਂ ਇਹਦੀਆਂ ਬੂੰਦਾਂ ਵੱਧ ਲੈ ਲਈਆਂ, ਥੋੜ੍ਹੀ ਜਿਹੀ ਪੇਟ ਦੇ ਵਿੱਚ ਜਲਨ ਹੋਊਗੀ ਜ਼ਿਆਦਾ ਲੈਣ ਨਾਲ, ਜ਼ਿਆਦਾ ਡੋਜ਼ ਲੈਣ ਨਾਲ।
ਠੀਕ ਹੈ। ਪਰ ਮੇਰੇ ਪੇਟ 'ਚ ਤਾਂ ਐਂ ਕਰਤਾ ਜੀ ਕਿਸੇ ਨੇ ਬਰਫ਼ ਲਾਈ ਹੁੰਦੀ ਹੈ ਜੀ।
ਉਹ ਆਪਾਂ ਲਿਮਟ ਨਾਲ ਲਿਆ ਨਾ, ਆਪਾਂ ਇਹਦੀਆਂ ਦੋ ਹੀ ਬੂੰਦਾਂ ਲਈਆਂ ਨੇ, ਇੱਕ ਤੋਂ ਦੋ ਬੂੰਦਾਂ ਲੈਂਦੇ ਹੋ ਤਾਂ ਤੁਹਾਡੀ ਗੈਸ, ਤੇਜ਼ਾਬ, ਜਲਨ ਨੂੰ ਠੀਕ ਕਰਦਾ।
ਅੱਛਾ,
ਜੇ ਇਹਦੀ ਡੋਜ਼ ਵਧਾ ਲਓਗੇ ਤੁਸੀਂ, ਦਸ ਬਾਰਾਂ ਬੂੰਦਾਂ ਲੈ ਲਈਆਂ, ਤਾਂ ਉਹ ਫਿਰ ਪੇਟ 'ਚ ਜਲਨ ਕਰੂ।
ਫਿਰ
ਠੀਕ ਹੈ ਜੀ।
ਉਲਟ ਹੈ।
ਇਹ ਉਲਟ ਹੁਣ ਕੋਈ ਵੀ ਮੈਡੀਸਨ ਆ, ਉਹਦੇ ਤਰੀਕੇ ਹੁੰਦੇ ਨੇ।
ਠੀਕ ਹੈ,
ਇੱਕੋ ਹੀ ਮੈਡੀਸਨ ਲੂਜ ਮੋਸ਼ਨ ਲਾ ਵੀ ਦਿੰਦੀ ਆ, ਲੂਜ ਮੋਸ਼ਨ ਹਟਾ ਵੀ ਦਿੰਦੀ ਆ।
ਠੀਕ ਹੈ
ਇਹ ਇੱਕੋ ਹੀ ਮੈਡੀਸਨ ਕੰਮ ਕਰ ਜਾਂਦੀ ਆ, ਹਨਾ।
ਜੀ,
ਇਹਦੇ ਵਿੱਚ ਸਾਨੂੰ ਡੋਜ਼ ਦਾ ਪਤਾ ਹੋਣਾ ਚਾਹੀਦਾ ਸੀ ਕਿੰਨੀ ਡੋਜ਼ ਲੈਣੀ ਹੈ, ਕਿੰਨੀ ਕੁਆਂਟਿਟੀ ਲੈਣੀ ਹੈ ਇਹਦੀ। ਉਸ ਹਿਸਾਬ ਨਾਲ ਤੁਸੀਂ ਮੈਡੀਸਨ ਯੂਜ਼ ਕਰਦੇ ਹੋ, ਤੁਸੀਂ ਇਸਤੇਮਾਲ ਕਰਦੇ ਹੋ। ਫਰੂਕੀ ਸਾਹਿਬ, ਮੈਂ ਕਹਿੰਦਾ ਜੀ ਸੋਨੇ ਦੇ ਸੁਹਾਗੇ ਵਾਲੇ ਰਿਜ਼ਲਟ, ਬਹੁਤ ਵਧੀਆ ਰਿਜ਼ਲਟ, ਅੰਮ੍ਰਿਤ ਸਮਾਨ ਰਿਜ਼ਲਟ ਮਿਲਦੇ ਨੇ।
ਜੀ ਜੀ,
ਹੁਣ ਉਹ ਦੇਖੋ, ਉਹ ਪਿਘਲਣਾ ਸ਼ੁਰੂ ਹੋ ਗਿਆ। ਉਹਦੇ ਵਿੱਚ ਕੀ ਸੀ ਫਰੂਕੀ ਸਾਹਿਬ? ਥੋੜ੍ਹਾ ਜਿਹਾ ਮੋਟਾ ਸੀ, ਆਪਾਂ ਕੋਲ ਟਾਈਮ ਘੱਟ ਸੀ, ਆਪਾਂ ਉਹਨੂੰ ਕੁੱਟਿਆ ਨਹੀਂ, ਉਹਨੂੰ ਪੀਸਣਾ ਥੋੜ੍ਹਾ ਜਿਹਾ, ਉਹਨੂੰ ਕੁੱਟ ਕੇ ਥੋੜ੍ਹਾ ਜਿਹਾ।
ਠੀਕ ਹੈ, ਠੀਕ ਠੀਕ ਹੈ। ਇਹ ਤਾਂ ਫਿਰ ਵੀ ਬਹੁਤ ਜ਼ਿਆਦਾ ਪਿਘਲ ਗਿਆ ਜੀ, ਅੱਧ ਤੋਂ ਜ਼ਿਆਦਾ ਤਾਂ ਪਿਘਲ ਗਏ।
ਹਾਂਜੀ ਹਾਂਜੀ ਹਾਂਜੀ।
ਦੇਖੋ ਤੁਸੀਂ।
ਇਹਨੂੰ ਧੁੱਪੇ ਧੁੱਪੇ ਜ਼ਿਆਦਾ ਕਰਦਾ ਫਰੂਕੀ ਸਾਹਿਬ ਇਹ।
ਠੀਕ ਹੈ,
ਇਹ ਹੁਣ ਆਪਾਂ ਬੈਠੇ ਸੀ ਛਾਵੇਂ, ਇਹਨੂੰ ਧੁੱਪੇ ਰੱਖ ਦਿੰਦੇ ਆਪਾਂ, ਇੱਕ ਘੰਟੇ ਦੇ ਵਿੱਚ ਵਿੱਚ ਪੂਰਾ ਪਾਣੀ ਬਣ ਜਾਣਾ ਸੀ ਇਹਦਾ, ਕਿਉਂ ਭਾਫ ਬਣੂ ਨਾ ਉਹਦੇ, ਕੱਚ ਦੇ ਮਰਤਬਾਨ ਜਿਹੜਾ ਹੁੰਦਾ ਉਹ 'ਚ ਭਾਫ ਬਣ ਕੇ ਇਹਨੇ ਐਨ ਇਹਨੂੰ ਪਿਘਲਾ ਦੇਣਾ ਸੀਗਾ।
ਠੀਕ ਹੈ। ਸਾਰੇ ਦਾ ਪਾਣੀ ਬਣ ਜੀ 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 ਜੀ
ਹਾਂਜੀ, ਉਹ ਠੰਡ ਕਰਕੇ ਥੋੜ੍ਹਾ ਜਿਹਾ ਹਜੇ ਘੱਟ ਪਿਘਲਿਆ ਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਕਈ ਵਾਰ ਹੁੰਦਾ ਕਿ ਜੀ ਸਾਡੇ ਕੋਲ ਤਾਂ ਸੱਤ ਬਣਦਾ ਨਹੀਂ, ਕਈ ਵਾਰ ਕੁਆਂਟੀਟੀ ਘੱਟ ਵੱਧ ਪੈ ਗਈ, ਜਾਂ ਸਾਡੇ ਕੋਲ ਇਹ ਚੀਜ਼ਾਂ ਕਰਨ ਦਾ ਟਾਈਮ ਨਹੀਂ ਹੁੰਦਾ, ਜਾਂ ਸਾਡੇ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਬੜੀਆਂ ਪੁਰਾਣੀਆਂ ਹੋ ਗਈਆਂ, ਕਿਸੇ ਨੂੰ ਪੰਦਰਾਂ ਸਾਲ ਹੋ ਗਏ ਐਂਟਾਸਿਡ ਦਾ ਕੈਪਸੂਲ ਖਾਂਦੇ ਨੂੰ, ਕਿਸੇ ਨੂੰ ਕਿੰਨਾ ਟਾਈਮ ਹੋ ਗਿਆ ਦਵਾਈਆਂ ਖਾਂਦੇ ਨੂੰ, ਪੇਟ ਨਾਲ ਮੁਤਲਕ, ਜੋੜਾਂ ਦੇ ਦਰਦਾਂ ਨਾਲ ਮੁਤਲਕ, ਫਿਰ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲੋਂ ਇਹ ਨੁਸਖੇ ਫਾਰਮੂਲੇ ਤਾਂ ਨਹੀਂ ਜੀ ਅਸੀਂ ਕੁਝ ਕਰਨਾ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ, ਜਾਂ ਜਿਹੜੀਆਂ ਬਹੁਤ ਜ਼ਿਆਦਾ ਪੁਰਾਣੀਆਂ ਡਿਜ਼ੀਜ਼ ਹੋ ਜਾਂਦੀਆਂ ਨੇ?
ਉਹ ਦੇਖੋ ਮੈਡਮ ਲਈ ਬੈਠੇ ਆ, ਜਿਵੇਂ ਅਕਸਰ ਮੈਡਮ ਬੂੰਦਾਂ ਦਿਖਾਉਂਦੇ ਨੇ ਸਾਡੀਆਂ ਇਲੈਕਟ੍ਰੋਪੈਥੀ ਦੀਆਂ, ਜਿਹਨੂੰ ਮੈਂ ਅੰਮ੍ਰਿਤ ਕਹਿੰਦਾ, ਉਹ ਸਾਡਾ ਤਿਆਰ ਆ ਜੀ।
ਠੀਕ ਹੈ,
ਉਹ ਲਓ, ਉਹ ਬੂੰਦਾਂ ਵੀ ਇੱਦਾਂ ਹੀ ਕੰਮ ਕਰਦੀਆਂ ਜੀ।
ਅੱਛਾ
ਉਹ ਬੂੰਦਾਂ ਵੀ ਤੁਹਾਨੂੰ ਇੱਦਾਂ ਹੀ ਪੇਟ ਸਾਫ਼ ਤੁਹਾਡਾ, ਤੁਹਾਨੂੰ ਤੇਜ਼ਾਬ, ਗੈਸ, ਕਬਜ਼, ਜਿੰਨੇ ਵੀ ਅਲਸਰ ਨੇ ਪੇਟ ਦੇ, ਸੰਗ੍ਰਹਿਣੀ ਵਰਗੀਆਂ ਬਿਮਾਰੀਆਂ, ਬਵਾਸੀਰ ਨੂੰ, ਮੈਂ ਕਿਹਾ ਜੀ ਜਿੰਨੀਆਂ ਬਿਮਾਰੀਆਂ ਗਿਣਾ ਲਈਏ ਉਨੀਆਂ ਥੋੜ੍ਹੀਆਂ। ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕੰਮ ਕਰਦੀਆਂ ਨੇ, ਅੰਮ੍ਰਿਤ ਸਮਾਨ ਕੰਮ ਕਰਦੀਆਂ ਨੇ, ਬਹੁਤ ਵਧੀਆ ਰਿਜ਼ਲਟ ਨੇ। ਜੇ ਸਾਡੇ ਦੱਸੇ ਅਨੁਸਾਰ ਸਾਡੇ ਦੱਸੇ ਅਨੁਸਾਰ ਪਰਹੇਜ਼ ਕਰਦੇ ਹੋ ਤਾਂ ਕਦੇ ਇਲੈਕਟ੍ਰੋਪੈਥੀ ਫਰੂਕੀ ਸਾਹਿਬ ਨਿਰਾਸ਼ ਨਹੀਂ ਕਰਦੀ ਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀਆਂ ਭੈਣਾਂ ਦੇ ਨਾ ਸ਼ਾਮ ਨੂੰ ਜਾਂ ਰਾਤ ਨੂੰ ਜਦੋਂ ਉਹ ਸੌਂਦੇ ਨੇ ਤਾਂ ਠੀਕ ਠਾਕ ਸੌਂਦੇ ਨੇ, ਤੇ ਜਦੋਂ ਸਵੇਰੇ ਉਹ ਉੱਠਦੀਆਂ ਨੇ ਤਾਂ ਜਿਹੜੀ ਸਰੀਰ ਹੈਗਾ ਜਾਂ ਉਹਨਾਂ ਦੀ ਪਿੱਠ ਹੈਗੀ, ਉਹ ਕਹਿੰਦੇ ਸਾਡੇ ਤਾਂ ਫੱਟੇ ਵਾਂਗੂ ਆਕੜੀ ਪਈ ਹੈ, ਉਹਦੇ 'ਚ ਹੱਲ ਕਰੇਗੀ ਤੁਹਾਡੀ ਇਹ ਇਲੈਕਟ੍ਰੋਪੈਥੀ?
ਹਾਂਜੀ, ਬਹੁਤ ਵਧੀਆ ਇਲਾ ਇਲਾਜ ਹੈਗਾ ਇਹਦਾ ਵੀ।
ਠੀਕ ਹੈ, ਇਸ ਤਰੀਕੇ ਨਾਲ ਬੁੰਦੀ।
ਕਿ ਇਲੈਕਟ੍ਰੋਪੈਥੀ ਮੈਡੀਸਨ ਆ ਜਿਹੜੀ ਕਰਦੀ ਜ਼ਰੂਰ ਬਹੁਤ ਛੇਤੀ ਆਰਾਮ ਆ, ਪਰ ਪਰਹੇਜ਼ ਨਾਲ।
ਜੀ ਠੀਕ ਹੈ।
ਕਈ ਪਰਹੇਜ਼ ਨਹੀਂ ਕਰਦੇ ਹੈਗੇ ਜਾਂ ਸਾਡੇ ਦੱਸੇ ਅਨੁਸਾਰ ਦਵਾਈ ਨਹੀਂ ਲੈਂਦੇ, ਇਕੱਠੀਆਂ ਇੱਕੋ 'ਚ ਪਾ ਕੇ ਲੈ ਲੈਂਦੇ ਨੇ ਜਾਂ ਟਾਈਮ ਘੱਟ ਲੈਂਦੇ ਨੇ, ਉਸ ਹਿਸਾਬ ਨਾਲ ਫਿਰ ਇਹ ਘੱਟ ਕੰਮ ਕਰਦੀ ਆ।
ਠੀਕ ਹੈ। ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਕਿ ਜਿਹੜੀਆਂ ਸਾਡੀਆਂ ਬਜ਼ੁਰਗਾਂ ਦੇ, ਚਾਹੇ ਉਹ ਸਾਡੇ ਬੀਬੀਆਂ ਹੋਣ ਚਾਹੇ ਸਾਡੇ ਬਜ਼ੁਰਗ ਹੋਣ, ਤੇ ਉਹ ਕਹਿੰਦੇ ਜੀ ਸਾਡਾ ਤਾਂ ਯੂਰਿਕ ਐਸਿਡ ਇੰਨਾ ਵਧਿਆ ਪਿਆ, ਕੋਈ ਦਵਾਈ ਅਸਰ ਹੀ ਨਹੀਂ ਕਰਦੀ। ਇਹ ਅੰਮ੍ਰਿਤ ਧਾਰਾ ਉਹਦੇ ਤੇ ਅਸਰ ਕਰੇਗੀ ਜਾਂ ਤੁਹਾਡੀ ਇਲੈਕਟ੍ਰੋਪੈਥੀ ਉਹਦੇ ਤੇ ਅਸਰ ਕਰੇਗੀ?
ਫਰੂਕੀ ਸਾਹਿਬ, ਜਿਹੜੇ ਸਾਡੀ ਇਲੈਕਟ੍ਰੋਪੈਥੀ ਆ ਯੂਰਿਕ ਐਸਿਡ ਨੂੰ ਜੜ੍ਹ ਚੋਂ ਖਤਮ ਕਰ ਦਿੰਦੀ ਆ।
ਠੀਕ ਹੈ।
ਫਰੂਕੀ ਸਾਹਿਬ, ਯੂਰਿਕ ਐਸਿਡ ਵੱਧਦਾ ਕਿਉਂ ਆ? ਜਦੋਂ ਸਾਡੀਆਂ ਕਿਡਨੀਆਂ ਕੰਮ ਘੱਟ ਕਰਨਾ ਕੰਮ ਘੱਟ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਗੰਦਗੀ ਨੂੰ ਬਾਹਰ ਨਹੀਂ ਕੱਢਦੀਆਂ, ਜਿਹੜੀ ਗੰਦਗੀ ਆ ਉਹਨੂੰ ਬੈਕ ਖਿੱਚਦੀਆਂ ਨੇ, ਜਾਂ ਜਿਹੜੇ ਪਿਸ਼ਾਬ ਨੂੰ ਰੋਕ ਕੇ ਰੱਖਦੇ ਨੇ, ਜਿਹੜੇ ਪਾਣੀ ਘੱਟ ਪੀਂਦੇ ਨੇ, ਉਹਨਾਂ ਦਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਜੇ ਯੂਰਿਕ ਐਸਿਡ ਨੂੰ ਤੁਸੀਂ ਪਰੇਸ਼ਾਨ ਹੋ ਗਏ ਹੋ, ਅੱਕ ਚੁੱਕੇ ਹੋ, ਯੂਰਿਕ ਐਸਿਡ ਠੀਕ ਹੀ ਨਹੀਂ ਹੁੰਦਾ, ਮੈਂ ਕਿਹਾ ਜੀ ਸਾਡੇ ਕੋਲੇ ਆ ਜਾਓ, ਪਹਿਲੇ ਮਹੀਨੇ ਰਿਪੋਰਟ ਕਰਾ ਕੇ ਯੂਰਿਕ ਐਸਿਡ ਬਿਲਕੁਲ ਖਤਮ ਕਰ ਦਿਆਂਗੇ।
ਥੱਕ ਚੁੱਕੇ ਨੇ ਜੀ, ਅੱਕ ਵੀ ਚੁੱਕੇ ਨੇ, ਥੱਕ ਵੀ। ਮਤਲਬ ਵਧੀਆ ਹੋਇਆ ਜਿਹੜਾ ਜਿਹੜਾ
ਪਹਿਲੇ ਮਹੀਨੇ ਜੀ ਯੂਰਿਕ ਐਸਿਡ ਦਾ ਤਾਂ ਮੈਂ ਸੱਤ ਹੋਵੇ ਅੱਠ ਹੋਵੇ, ਪਹਿਲੇ ਮਹੀਨੇ ਰਿਜ਼ਲਟ ਦੇਵਾਂਗੇ ਜੀ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਅੱਛਾ ਹੁਣ ਸਾਨੂੰ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਕਿ ਅਗਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਤਾਂ ਕੀ ਰਾਬਤਾ ਕਰਨ ਦਾ ਕੀ ਢੰਗ ਹੈ?
ਜੀ ਹਾਂਜੀ, A P electro homeopathy hospital, Ramgarh road, near Anand Vihar colony. ਹਾਂਜੀ, ਪੰਜ ਟਾਈਮਿੰਗ ਹੈਗੀ ਸਾਡੀ ਫਰੂਕੀ ਸਾਹਿਬ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਦਸ ਤੋਂ ਤਿੰਨ ਵਜੇ ਤੱਕ। ਸਾਡੇ ਨੰਬਰ ਹੈਗੇ ਆ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ। ਦੋਨਾਂ 'ਤੇ ਕਿਸੇ 'ਤੇ ਵੀ ਸਾਡੇ ਨਾਲ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲਬਾਤ ਕਰਕੇ ਤੁਸੀਂ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਔਰ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੇ ਸੱਤ ਹੈਗੇ ਨੇ ਪੇਨ ਕਿਲਰਾਂ ਨੂੰ ਫੇਲ ਕਰਦੇ ਨੇ ਔਰ ਉਹਨਾਂ ਤੋਂ ਪਹਿਲਾਂ ਕੰਮ ਕਰਨ ਦੀ ਸਮਰੱਥਾ ਹੈਗੀ ਜਿਹੜੀ ਉਹ ਰੱਖਦੇ ਨੇ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਐਡਰੈਸ ਤੁਹਾਨੂੰ ਅਸੀਂ ਸਮਝਾ ਦਿੰਦੇ ਹਾਂ। ਸਾਹਨੇਵਾਲ ਹੈਗਾ ਇਹ ਜਿਹੜਾ ਸ਼ਹਿਰ ਹੈਗਾ ਸਾਹਨੇਵਾਲ ਦਾ, ਰਾਮਗੜ੍ਹ ਰੋਡ ਹੈਗਾ। ਰਾਮਗੜ੍ਹ ਰੋਡ ਦੇ ਉੱਤੇ ਜਿਵੇਂ ਤੁਸੀਂ ਏਅਰਪੋਰਟ ਵਾਲੇ ਪਾਸੇ ਨੂੰ ਜਾਂਦੇ ਹੋ, ਮੇਨ ਸਾਹਨੇਵਾਲ ਦਾ ਜਿਹੜਾ ਪੁਲ ਹੈਗਾ ਉਹ ਉੱਤਰ ਕੇ ਜਿਹੜਾ ਕਿ ਲੁਧਿਆਣੇ ਵਾਲੇ ਪਾਸੇ ਤੋਂ ਆਉਂਦਾ ਤੇ ਕੁਹਾੜੇ ਵਾਲੇ ਪਾਸੇ ਨੂੰ ਜਾਂਦਾ, ਤਾਂ ਖੱਬੇ ਹੱਥ ਪੁਲ ਉੱਤਰਦੇ ਸਾਰ ਹੀ ਰਾਮਗੜ੍ਹ ਰੋਡ ਹੈਗਾ। ਅੱਗੇ ਜਾ ਕੇ ਏਪੀ ਇਲੈਕਟ੍ਰੋ ਹੋਮਿਓਪੈਥੀ ਦੇ ਬੋਰਡ ਤੁਹਾਨੂੰ ਜਿਹੜੇ ਦਿਖਾਈ ਦੇਣਗੇ, ਉੱਥੇ ਆ ਕੇ ਤੁਸੀਂ ਆਪਣੀ ਸਮੱਸਿਆ ਦਾ ਹੱਲ ਹੈਗਾ ਜਿਹੜਾ ਕਰਵਾ ਸਕਦੇ ਹੋ। ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ, ਫੋਨ ਤੇ ਵੀ ਰਾਬਤਾ ਕਰਕੇ ਜਿਹੜੇ ਸਾਡੇ ਵੀਰ ਵਿਦੇਸ਼ 'ਚ ਬੈਠੇ ਨੇ ਉਹ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਸਾਂਝੀ ਕਰ ਸਕਦੇ ਨੇ। ਧੰਨਵਾਦ।